ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ ਜੁੜੇ ਹੋਏ ਹੈ, ਸਾਰਿਆਂ ਦਾ ਦਿਲੋਂ ਸਤਿਕਾਰ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ, ਫੁੱਲ ਵਾਚ ਕਰਨ ਲਈ। ਤੇ ਲੋ ਜੀ, ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ, ਤੁਸੀਂ ਸਾਨੂੰ ਅੱਗੇ ਤੱਕ ਹੋਰ ਲੈ ਕੇ ਜਾਣਾ ਉੱਚਰ ਉੱਪਰ ਵਾਲੀ ਮੰਜ਼ਿਲ ਤੱਕ, ਤੇ ਜਿਹਦੇ ਲਈ ਸਾਨੂੰ ਤੁਹਾਡਾ ਸਹਿਯੋਗ ਦੀ ਬਹੁਤ ਬਹੁਤ ਲੋੜ ਹੈ ਜੀ। ਤੇ ਲੋ ਜੀ, ਮਨ ਮੇਰੀ ਅੱਜ ਮੈਂ ਤੁਹਾਨੂੰ ਦੱਸ ਵੀ ਦਿੰਦਾ, ਕਿਉਂਕਿ ਤੁਸੀਂ ਮੇਰੀ ਆਪਣੀ YouTube family ਹੈ ਜੀ, ਤੁਹਾਡੇ ਤੋਂ ਬਿਨਾਂ ਮੈਂ ਕੋਈ ਵੀ ਗੱਲ ਲੁਕੋ ਨਹੀਂ ਸਕਦਾ। ਤੇ ਉਹ ਦੇਖੋ ਮੇਰਾ ਗੁੱਡੀਆ ਆ ਰਿਹਾ, ਮੈਂ ਗੁੱਡੀਆ ਨੂੰ ਮਿਲਾਨਾ। ਆ ਜਾ, ਆ ਜਾ ਪੁੱਤ, ਆ ਜਾ, ਆਜੋ ਆਜੋ ਆਜੇ, ਮੈਂ ਵੀ ਬੈਗ ਚੱਕਿਆ ਵਾ। ਤੇ ਲੋ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਲੁਕੋ ਮੈਂ ਸਕਦਾ ਨਹੀਂ, ਕਿਉਂਕਿ ਤੁਹਾਨੂੰ ਪਤਾ ਮੇਰੀ ਫੈਮਿਲੀ ਗੱਲ ਹੋ ਗਈ ਮੇਰੀ ਲੜਾਈ।
ਆ ਦੇਖ ਦੇਖ ਮੈਂ ਕਿੱਥੇ ਚੱਕਿਆ।
ਤੇ ਉਹ ਕਹਿੰਦੇ ਵੀ ਬਿੰਦਰ ਤੂੰ ਜਿੱਥੇ ਮਰਜ਼ੀ ਜਾ, ਬਾਕੀ ਦਾ ਤੇਰੇ ਰਸਤੇ ਬੰਦ ਹੈ। ਕਹਿੰਦੇ ਮਾਲਾ ਤੂੰ ਜਾ ਨਹੀਂ ਸਕਦਾ ਤੇ ਦੁਕਾਨ 'ਤੇ ਤੂੰ ਰਹਿ ਨਹੀਂ ਸਕਦਾ, ਉੱਥੇ ਹੀ ਮੰਜਾ ਹੈਗਾ ਜੀ। ਚਲੋ ਮੈਂ ਸੋਚਿਆ ਚਾਰ ਕੁ ਲੀੜੇ ਬੰਨ੍ਹ ਲਏ ਮੈਂ ਆਪਣਾ, ਮੈਂ ਆਪਣਾ ਦੇਖਦਾ ਫਿਰ। ਮੈਂ ਆਪਣਾ ਤਾਂ ਬਾਈ ਹਿੱਲਾ ਕਰਨਾ ਕੋਈ, ਹੁਣ ਕਿਆ ਕਰ ਸਕਦੇ। ਸਭਾ ਦੇ ਦਿਨ ਆ ਜੀ, ਦੇਖੋ ਹੈ ਨਾ, ਪੋਹ ਦਾ ਮਹੀਨਾ ਚੱਲ ਰਿਹਾ ਜੀ, ਇੰਨਾ ਠੰਡ ਦਾ ਟਾਈਮ ਹੈ ਹੈ ਜੀ। ਪਹਿਲਾਂ ਤਾਂ ਮੇਰੇ ਗੁੱਡੀਆਂ ਨੂੰ ਮਿਲੋ ਪੁੱਤ ਨੂੰ। ਆ ਦੇਖੋ ਜੀ, ਖੜ ਜਾ, ਆਦੇ ਆਦੇ ਬੈਗ ਲੈ ਕੇ ਆਇਆ ਮੇਰਾ ਪੁੱਤ।
ਤਨਵੀਰ ਪਾਈ ਇਸ ਤਰ੍ਹਾਂ ਹੀ, ਪਾਈ ਇਸ ਤਰ੍ਹਾਂ ਹੀ, ਪਾਈ ਇਸ ਤਰ੍ਹਾਂ ਹੀ।
ਨਾ ਨਾ ਛੱਡ ਦੇ, ਲਿਆ ਪੁੱਤ, ਸੈੱਟ ਕਰ ਦੇਵਾਂ ਜਾਂ ਸੈੱਟ ਕਰ ਦੇਵਾਂ। ਹੋ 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 ਹੋ, ਮੇਰਾ ਪੁੱਤ ਦੇਖ ਲਓ ਜੀ, ਮੇਰਾ ਪੁੱਤ ਬੈਗ ਲਿਆ ਵਾ ਮੇਰੇ ਪੁੱਤ ਨੇ ਬਾਈ। ਤੇ ਹੋਰ ਪੁੱਤ, ਸਤਿ ਸ਼੍ਰੀ ਅਕਾਲ ਤਾਂ ਕਰ ਦੋ ਦੋਏ ਹੱਥਾਂ ਨਾਲ। ਸਤਿ ਸ਼੍ਰੀ ਅਕਾਲ ਕਰਿਓ ਜੀ ਕਬੂਲ ਮੇਰੀ ਨੰਨੀ ਜੀ ਗੁੜੀਆ ਦੀ।
ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ ਕਰ ਦੇ, ਬੋਲਦੇ ਸਤਿ ਸ਼੍ਰੀ ਅਕਾਲ,
ਦੇਖ ਲਓ, ਸਤਿ ਸ਼੍ਰੀ ਅਕਾਲ ਦੁਬਾਰਾ ਬੋਲੀ,
ਸਤਿ ਸ਼੍ਰੀ ਅਕਾਲ ਬੋਲਦੇ, ਸਤਿ ਸ਼੍ਰੀ ਅਕਾਲ ਬੋਲਦੇ, ਸਤਿ ਸ਼੍ਰੀ ਅਕਾਲ।
ਬੋਲੀ ਬੋਲ ਦੇ ਸਤਿ ਸ਼੍ਰੀ ਅਕਾਲ। ਕਛਾ ਲਿਆ ਨੂੰ ਸਤਿ ਸ਼੍ਰੀ ਅਕਾਲ ਕਹਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਪੁੱਤੂ ਹੈ ਜੀ ਇਹ। ਤੇ ਲਓ ਜੀ, ਮੇਰੇ ਵਾਸਤੇ ਬੈਗ ਲੈ ਕੇ ਆਇਆ ਇਹ। ਇਹ ਵਿਚਾਰਾ ਉੱਟਲ ਗਿਆ ਇਹ ਵੀ ਵੀ ਜੇ ਕਹਿੰਦੀ ਮੇਰੇ ਮਾਮੂ ਨੂੰ ਕੱਢਣ ਲੱਗੇ, ਕਹਿੰਦੀ ਆ ਬੈਗ ਇਹ ਦੱਸ ਦੂਆ ਚੱਕ ਲਿਆ ਪਿੰਦੂ ਵਾਲਾ ਹੈਂ।
ਤਨਵੀਰ, ਤਨਵੀਰ, ਡਿੰਗ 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 ਡਿੰਗ।
ਤੇ ਲਓ ਜੀ, ਹੋ ਰਹੇ ਰੈਡੀ ਤੇ ਬਣੇ ਰਹੋ ਹੁਣ ਨਾਲ ਬਲੌਗ ਦੇ। ਤੁਹਾਡੇ ਲਈ ਬਲੌਗ ਇਹ ਦੋ ਦਿਨ ਲਈ ਬਹੁਤ ਵਧੀਆ ਲੈ ਕੇ ਆ ਰਹੇ ਹਾਂ ਅਸੀਂ।
ਮਾਮੀ ਨੂੰ ਫੜਾ ਦੇ, ਮਾਮੀ ਕਹਿੰਦੀ ਆ ਤੇਰਾ ਪਰਸ,
ਤੇ ਲਓ ਜੀ, ਨਾਲੇ ਮੇਰੇ ਨਾਲ ਬਣੇ ਰਹੋ, ਮੈਂ ਦੂਜੇ ਕੈਮਰੇ ਲਈ ਦਿਖਾਨਾ। ਫਿਰ ਹੁਣ ਆਪਾਂ ਆਪਣੀ ਸੈਟਿੰਗ ਵੀ ਕਰ ਲਈਏ ਜੀ, ਕਿਉਂਕਿ ਦੇਖੋ ਮੈਂ ਮੋਟਰਸਾਈਕਲ ਛੱਡ ਤੇ ਰਾਣੀ ਸੁੰਦਰਾ ਗੈਲ ਲੈ ਕੇ ਜਾਣੀ।
ਉਹਨੂੰ ਪਰਸ ਦੇ ਰਹੀ। Thank you.
ਬਾਕੀ ਤੁਸੀਂ ਮੇਰੇ ਨਾਲ ਬਣੇ ਰਹੋ, ਤੁਸੀਂ ਆਪੇ ਸਮਝ ਜਾਣਾ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਜਰੂਰ ਰਿਕੁਐਸਟ ਹੈ ਜੀ, ਹੱਥ ਜੋੜ ਕੇ ਜਰੂਰ ਸਰ ਸਬਸਕ੍ਰਾਈਬ ਕਰੋ।
ਕਿਧਰ ਚੱਲੋ, ਕਿਧਰ ਚੱਲੋ ਮਾਰਾ, ਕਿਧਰ ਚੱਲੋ।
ਵੱਧ ਤੋਂ ਵੱਧ ਆਪਣੇ ਲਾਈਕ, ਸ਼ੇਅਰ, ਕਮੈਂਟ ਵੀ ਤੇ ਫੁੱਲ ਵਾਚ ਕਰਿਆ ਕਰੋ, ਸਾਡਾ ਸਹਿਯੋਗ ਦਿਓ। ਤੇ ਹੁਣ ਜੋ ਵੀ ਅੱਗੇ ਬਲੌਗ ਹੋਊਗਾ ਤੁਹਾਡੇ ਨਾਲ ਸਾਂਝਾ ਹੋਊਗਾ, ਕਿੱਥੇ ਚੱਲੇ ਆਂ, ਕਿਆ ਕਰਨ ਚੱਲੇ ਆਂ, ਮੈਨੂੰ ਇਹਨਾਂ ਨੇ ਕਾਹ ਤੋਂ ਕੱਢਿਆ, ਉਹ ਸਾਰਾ ਵੇਰਵਾ ਤੁਹਾਨੂੰ ਬਲੌਗ ਦੇ ਵਿੱਚ ਮਿਲੂਗਾ ਜੀ। ਤੁਸੀਂ ਬਣੇ ਰਹੋ ਹੁਣ ਬਲੌਗ ਦੇ ਨਾਲ। ਚਲੋ ਆਪਾਂ ਪਹਿਲਾਂ ਤਾਂ ਸਮਾਨ ਰੱਖ ਲਈਏ ਜੀ, ਇੰਨਾ ਤਾਂ ਰਖਾਣਾ ਨਹੀਂ ਮੇਰੇ ਗੱਲ, ਤੁਸੀਂ ਹੋ ਲਓ ਜੀ ਬਲੌਗ ਦੇ ਨਾਲ ਨਾਲ। ਚਲੋ ਠੀਕ ਹੈ ਜੀ, ਮੈਂ ਲੱਗਿਆ ਆਪਣੀ ਕਿੱਟ ਕਰਨ।
ਬੈਗ ਦੇ ਵਿੱਚ
ਪੁੱਤ ਤੂੰ ਹੀ ਮੇਰੇ ਕੋਲ ਮੇਰਾ ਸਮਾਨ ਰਖਾ ਦੇ।
ਇੰਨਾ ਸਮਾਨ, ਦੋ ਬੈਗ।
ਆਹਾ, ਨੰਨੀ ਨੰਨੀ ਗੁੜੀਆ ਕਿੱਥੇ ਚੱਲੀ ਐ ਪੋਪੀ ਲੈ ਕੇ? ਬੈਗ ਵੀ ਲਿਆ ਵਾ ਬਾਈ, ਬੈਗ ਹੈ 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 ਤੇਰਾ ਪਰਸ ਹੈ, ਬਹਿ ਜਾ ਮਾੜਾ ਜਿਹਾ ਲਾਗ ਨੂੰ।
ਕਹਿੰਦੇ ਮੇਰਾ ਪਰਸ ਹੈ, ਕਹਿੰਦੇ ਮੇਰਾ ਪਰਸ ਹੈ। ਤਨਵੀਰ,
ਕਿਹਦਾ ਪਰਸ ਹੈ?
ਮੇਰਾ ਪਰਸ।
ਕਿਹਦਾ ਪਰਸ ਹੈ? ਤੇਰਾ ਪਰਸ ਹੈ? ਅੱਛਾ, ਫਿਰ ਤੂੰ ਚੱਲਿਆ ਕਿਤੇ ਨੂੰ?
ਕਹਿੰਦੇ ਨਾਨੀ ਕੋਲ ਨੂੰ ਚੱਲਿਆ ਮੈਂ ਆਪਣੀ ਕੋਲ।
ਹੈਂ? ਅੱਛਾ, ਫਿਰ ਐਂ ਦੱਸ ਪੁੱਤ, ਕਹਿ ਤਾਂ ਰਿਹਾ, ਜੇ ਤੇਰਾ ਨਾਨੀ ਕੋਲ ਤੇਰਾ ਆਹ ਤੇਰਾ ਵੀਰੇ ਚਲੇ ਗਿਆ ਫੇਰ ਤੂੰ ਰਹਿ ਜੂੰਗਾ ਅੱਜ ਕੱਲਾ? ਬੈਗ ਤਾਂ ਲੈ ਜਾਣਾ ਗੈਲ। ਕਿਹਨੂੰ ਦੇਣਾ ਬੈਗ ਤੈਂ ਆਹ? ਵੀਰ ਜੀ ਨੂੰ? ਨਹੀਂ, ਵੀਰ ਜੀ ਦਾ ਥੋੜੋ ਹੈ।
ਕਹਿੰਦੇ ਮਾਮੀ ਕਾ, ਮਾਮੀ ਕਾ।
ਕਿਹਦਾ ਬੈਗ ਹੈ? ਲੈ ਸੁਣ ਲਓ ਜੀ, ਮਾਮੀ ਦਾ ਬੈਗ ਹੈ, ਮੇਰਾ ਪੁੱਤ ਲੈ ਕੇ ਆਇਆ ਉਧਰ ਤੇ ਛੋਟਾ ਜਿਹਾ ਗੋਲੂ, ਇਹ ਵੀ ਨਹੀਂ ਟਿਕਦਾ ਠੰਡ ਵਿੱਚ ਜੀ। ਲਓ ਜੀ, ਫਿਰ ਸਮਾਨ ਰੱਖਣਾ ਸ਼ੁਰੂ ਕਰੀਏ। ਆ ਜਾ ਜੱਸ ਕਰਨ, ਹੈਲਪ ਕਰਾ ਦੇ ਮੇਰੀ, ਮੇਰੀਆਂ ਕਿੱਟਾਂ ਕੁੱਟਾਂ ਜਿਹੀਆਂ ਰੱਖ ਲਓ।
ਲੈ ਦੇ ਦੇ ਪੁੱਤ, ਦੇ ਦੇ।
ਲਓ ਬਈ, ਐ ਨਹੀਂ ਐ ਨਹੀਂ, ਦਈ ਨਾ ਪੁੱਤ, ਦਈ ਨਾ, ਦਈ ਨਾ, ਮੇਲਾ ਏ ਨਾ, ਮੇਲਾ, ਦਈ ਨਾ, ਦਈ ਨਾ, ਲੈ ਲੈ, ਕਹਦੇ ਛਾੜਾ ਏ, ਕਹਿ ਮਾਮੂ ਦਾ।
ਆ ਮੈਂ ਲੈਣਾ ਏ। ਕਾ ਸਮਾਨ ਪਾਣਾ ਮਾਮੂ ਦਾ? ਕਾ ਸਮਾਨ ਪਾਣਾ?
ਲਓ ਜੀ, ਮਨਜੀਤ ਵੀ ਹੋ ਗਈ ਰੈਡੀ, ਤਿਆਰੀਆਂ ਦਈਆਂ ਖਿੱਚ।
ਸਤਿ ਸ਼੍ਰੀ ਅਕਾਲ ਜੀ
ਆਇਆ ਆ ਜਾ
ਸਤਿ ਸ੍ਰੀ ਅਕਾਲ
ਸਾਰਿਆਂ ਨੂੰ।
ਤਨਵੀਰ।
ਕਰਿਓ ਜੀ ਕਬੂਲ। ਹੁਣ ਤਾਂ ਮੰਨੂ ਤਾਂ ਕੱਢਿਆ ਹੀ ਤਾਂ ਘਰਾਂ ਤੇ, ਮੈਂ ਜਾ ਰਿਹਾ, ਤੂੰ ਕਿੱਧਰ ਨੂੰ ਜਾ ਰਹੀ ਹੈ ਪਾ ਕੇ ਬੈਗ?
ਸਾਰੇ ਹੀ ਸਾਰੇ ਹੀ ਜਾਉਂਗੇ, ਸਾਰੇ ਹੀ ਜਾਣਾ,
ਹੈਂ, ਸਾਰੇ ਨਹੀਂ ਜਾਏ ਕਰਦੇ, ਸਾਰੇ ਥੋੜ੍ਹੇ ਜਾਉਂਗੇ। ਕੌਣ ਕਹਿੰਦਾ ਸਾਰੇ ਜਾਉਂਗੇ? ਹੈਂ, ਲੈ ਸਾਰਿਆਂ ਨੇ
ਸਾਰੇ ਨਹੀਂ ਜਾਣਾ ਅਸੀਂ।
ਇਹਨਾਂ ਵੀ ਜਾਣਾ, ਇਹਨਾਂ ਵੀ ਜਾਣਾ ਮੂੰਗਫਲੀ ਜੀ ਨੇ।
ਜਾਣਾ। ਤੇ ਲਓ ਜੀ, ਫਿਰ ਆਪਾਂ ਤਾਂ ਆਪਣਾ ਸਮਾਨ ਰੱਖੀਏ, ਰੈਡੀ ਕਰੀਏ। ਹੁਣ ਮੁੜੂੰਗੇ ਆਪਾਂ ਪਰਸੋਂ ਨੂੰ, ਕੱਲ੍ਹ ਪਰਸੋਂ ਨੂੰ ਦੇਖੂੰਗੇ ਜੀ। ਲਿਆ ਬਈ, ਦੂਆ ਵੀ ਬੈਗ ਚੱਕ ਲਿਆ ਕਰਨਾ, ਛੇਤੀ ਕਰ, ਮੈਨੂੰ ਤਾਂ ਹਨੇਰਾ ਹੋ ਰਿਹਾ ਅੱਜ। ਅੱਜ ਜੀ ਤੁਹਾਨੂੰ ਪਤਾ ਕਿਸਾਨੀ ਧਰਨਾ ਵੀ ਚੱਲ ਰਿਹਾ ਉਧਰ ਨਕੋ ਬਾਰਡਰ ਤੇ।
ਇਹ ਕੁਛ ਨਹੀਂ ਹੁੰਦਾ।
ਹਾਂ, ਤੈਨੂੰ ਨਹੀਂ ਹੁੰਦਾ।
ਤੇ ਅੱਜ ਜੀ ਪੰਜਾਬ ਬੰਦ ਦਾ ਸੱਦਾ ਤਾਂ ਜੀ ਬਹੁਤ ਸੋਹਣਾ ਸਮਰਥਨ ਦਿਆ ਜੀ ਆਪਣੇ ਸਾਰੇ ਵੀਰ ਭੈਣ ਭਰਾਵਾਂ ਨੇ, ਸਾਰੇ ਪਿੰਡਾਂ ਦੇ ਸਹਿਯੋਗ ਬਹੁਤ ਆ ਜੀ ਪੰਜਾਬ 'ਚ ਆਪਣਾ।
ਆਏ ਓਏ,
ਅੱਜ ਪੰਜਾਬ ਬੰਦ ਦਾ ਜੀ ਚਾਰ ਵਜੇ ਖੋਲ੍ਹਣਾ ਜੀ, ਹੁਣ ਬਸ ਥੋੜ੍ਹਾ ਜਿਹਾ ਟਾਈਮ ਰਹਿ ਗਿਆ। ਪਿੱਛੇ ਰੱਖਣਾ ਕਿ ਅੱਗੇ?
ਪੀਛ
ਚਲੋ ਬਾਈ, ਰਾਣੀ ਸੁੰਦਰਾ ਵੀ ਚੱਲ ਚੱਲ ਚੱਲ, ਚੱਕ ਲੈ ਜਾ ਕੇ ਡਿੱਗੀ ਬਈ, ਚੱਲ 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 ਚੱਲ
ਦੇਖ ਜਾ ਕਿੱਥੇ ਗਿਆ।
ਚੱਲ, ਛੱਡ ਦੇ, ਇਹਦੇ ਜੈਕ ਲੀਕ ਹੋ ਗਏ, ਚੱਲ ਰੱਖ ਉਰੇ, ਸੈੱਟ ਕਰ, ਪਿਆਰ ਕਰ, ਐਨ ਗੱਬੇ 'ਚ ਕਰ ਦੇ ਸੈੱਟ, ਆਰ ਦਸੀਆਂ ਅੰਦਰ ਕਰ। ਓਕੇ, ਬਸ ਹੋਰ ਤਾਂ ਨਹੀਂ ਰੱਖਣਾ ਡਿੱਗੀ 'ਚ ਕੁਛ? ਛੱਡ ਦੇ, ਪੁੱਛ ਕੇ ਜਾ, ਪੁੱਛ ਪੁੱਛ ਕੇ ਆ ਜਾ, ਜਾ ਪੁੱਛ ਕੇ ਆ, ਛੱਡ ਦੇ ਇਹਨੂੰ ਬਸ, ਟਕਾ ਦੇ।
ਹੋਰ ਤਾਂ ਹੀ ਰੱਖ।
ਆ ਮੇਰਾ ਪੁੱਤ ਕਿੱਧਰ ਨੂੰ ਚੱਲਿਆ?
ਬੀਜੀ ਕਿੱਥੇ ਹੈ?
ਹੈਂ, ਕੁੜੀ ਆ ਗਈ, ਦੇਖ, ਖੜ ਜਾ ਖੜ ਜਾ, ਕੋਈ ਨਹੀਂ ਕੋਈ ਨਹੀਂ, ਆ ਜਾ।
ਹਾਂਜੀ।
ਦੇ ਬੁਲਾਣ ਆਈ ਹੈ ਵੀ ਅੰਦਰ ਬੁਲਾਇਆ ਤੈਨੂੰ। ਹੈਂ, ਦੇਖ ਸਾਲਾ ਗੁੜੀਆ ਘੱਟ ਹੈ ਕਿਤੇ।
ਮੈਨੂੰ ਕਹਿੰਦੀ ਬੀਜੀ ਕਿੱਥੇ ਹੈ?
ਹਾਂ
ਹਾਂ ਗਿਆ।
ਅੱਛਾ, ਤੇ ਲਓ ਜੀ, ਹੁਣ ਰਹਿ ਗਿਆ ਥੋੜ੍ਹਾ ਕੁ ਸਮਾਨ ਸਾਡਾ।
ਬੀਂਦੀ ਲਾਣੀ, ਬੀਂਦੀ ਲਾਣੀ, ਬੀਂਦੀ।
ਹਾਂ ਹੂੰ ਆਹੀ ਲਾ ਦੇ, ਇੱਕੇ ਕਲਰ ਹੈ।
ਰੁਕ ਜਾ, ਰੁਕ ਜਾ।
ਤੂੰ ਨਾ ਲਾਈ ਪੁੱਤ, ਤੂੰ ਨਾ ਹੱਥ ਲਾਈ, ਗੱਬੇ ਜਿਹਾ ਲਾ ਕੇ ਮੈਨੂੰ ਵੀ ਦਿਖਾ ਦੀ, ਠੀਕ ਹੈ ਪੁੱਤ? ਹੈਂ, ਇਹਦਾ ਜੀ ਲੱਗ ਜੂਗਾ ਅੱਜ ਗੋਲੂ ਦਾ।
ਹਾਂਜੀ, ਅੱਛਾ ਮੈਂ ਵੀ ਨਾ ਤਾਂ ਤੇਲ ਆਏ ਸ਼ਾਨ, ਮੇਰਾ ਸਮਾਨ ਥੋੜੋ ਹੈ। ਲੈ ਵੀ ਹੋਰ ਕਿਆ ਕਿਆ ਚੱਕਣਾ ਮਨਜੀਤ?
ਚੱਪਲ ਲੈਣੀ ਤੁਸੀਂ?
ਹਾਂ ਮੇਰੇ ਵਾਲੀ ਪਾ ਲੈ, ਹੀ ਰੱਖ ਲੈ ਚੱਕ। ਤੇ ਲਓ ਜੀ ਸਮਾਨ ਬਹੁਤ ਆਉਂਦਾ ਜੇ ਕਿਤੇ ਜਾ ਦੇਖਾਂ।
ਬਾਅਦ ਚੋਂ ਦਿਖਾ ਦੇ, ਦਿਖਾ ਦੇ।
ਆਹਾ ਦੇਖਿਓ ਜੀ ਮੇਰੇ ਗੁੜੀਏ ਦੀ ਬਿੰਦੀ ਦੇਖਿਓ, ਓਹੋ ਕਿੰਨੀ ਸੋਹਣੀ ਓਏ ਬਾਈ, ਕਿੰਨਾ ਸੋਹਣਾ ਲੱਗਦਾ ਮੇਰਾ ਪੁੱਤ ਬਾਈ।
ਇਹ ਦੇਖੀ ਵੀ
ਰਾਣੀ ਕਿਆ ਹੈ? ਹੈ
ਕੱਲ ਖਿਚਾਈ ਜੀ ਫੋਟੋ, ਇਹਨੂੰ ਕਿਹਾ ਤੂੰ ਖੜ ਜਾ ਤੇਰੀ ਫੋਟੋ ਖਿੱਚੀ, ਆ ਕੇ ਕਹਿੰਦੀ ਦਿਖਾਈ ਦਿਖਾਈ ਜਦੀ ਹੈ ਨਾ।
ਬੈਗ ਕਿੱਥੇ?
ਚਲੋ ਠੀਕ ਹੈ ਜੀ।
ਕਿਆ ਲੈਣਾ ਤੇ?
ਹਾਂ ਬੈਗ ਦੋ ਬਈ ਇਹਦਾ, ਬੈਗ ਦੋ।
ਕਰੇ ਪਰਸ ਲੈਣਾ ਮੈਂ ਪਰਸ।
ਮੈਨੂੰ ਐਂ ਲੱਗਦਾ ਲੈ ਕੇ ਤਾਂ ਆਈ ਆ ਅੱਜ ਤੁਹਾਨੂੰ ਦੰਦੀ ਨਹੀਂ ਬੈਗ, ਗਰੰਟੀ ਹੈ ਮੇਰੀ। ਹੈਂ ਚਲੋ ਠੀਕ ਹੈ ਜੀ, ਬਾਕੀ ਬਾਅਦ ਚ ਮਿਲਦੇ ਹਾਂ ਫਿਰ।
ਕਿਹਦਾ ਇਹ? ਕਿਹਦਾ ਪਰਸ ਹੈ? ਮੇਰਾ ਹੈ।
ਨਹੀਂ ਬਾਈ ਮੈਂ ਤਾਂ ਆਪਣੇ ਪੁੱਤੂ ਨੂੰ ਦਿਆ, ਆਪਣੇ ਭਾਂਜੂ ਨੂੰ ਦਿਆ ਬਾਈ, ਤੇਰਾ ਠੀਕ ਹੈ? ਠੀਕ ਹੈ ਪੁੱਤ, ਦੇਈ ਨਾ ਤੂੰ ਇਹਨਾਂ ਨੂੰ, ਠੀਕ ਹੈ?
ਐ ਪਾ ਲੈ, ਐ ਪਾ ਲੈ ਤੂੰ ਵੀ, ਐ ਹੋ ਜਾ, ਐ ਪਾ ਲੈ ਇਹ।
ਹਾਂ ਐ ਹੈ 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 ਬੈਗ ਤੇ ਤਾਂ ਮੈਂ ਕਹਿੰਦਾ ਤੂੰ ਛੋਟੀ ਹੋ ਰਹਿ ਗਈ ਹੈਂ, ਬੈਗ ਬੜਾ ਹੋ ਗਿਆ। ਚਲੋ ਕੋਈ ਨਹੀਂ, ਚੱਲਦੇ ਆਂ।
ਬੀਜੀ ਨੂੰ ਐ ਕਹਦੇ ਕਿ ਛੇਤੀ ਆ ਜੀ।
ਕਹਿ ਛੇਤੀ ਆ ਜਾ ਮੈਨੂੰ।
ਕਹਿ ਅਸੀਂ ਤਾਂ ਭੇਜਿਆ ਹੀ ਨਹੀਂ, ਜਾਣਾ ਹੀ ਨਹੀਂ। ਕਹਿ ਵੀਰ ਜੀ ਨੇ ਕਹਿ ਜਾਣਾ ਨਹੀਂ, ਕਹਿ ਦੇ ਜਾਣਾ ਨਹੀਂ ਵੀਰ ਜੀ। ਨਾ ਤਾਂ ਬੈਗ ਗਲੇ ਮਸਤ ਹੋ ਗਈ, ਮੈਨੂੰ ਲੱਗਦਾ ਦੇਣੇ ਕਿਉਂ ਨਹੀਂ ਮਨਜੀਤ ਤੈਨੂੰ ਅੱਜ, ਹਾਈ ਜਾਊ ਬੈਗ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕੁਛ ਦੇਰ ਬਾਅਦ ਤੇ ਫੇਰ ਕਰਾਨੇ ਗੱਲਬਾਤ।
ਦੇਣਾ ਨਹੀਂ ਕਹਿੰਦੀ, ਦੇਣਾ ਨਹੀਂ।
ਹੈ ਹਾਂ ਦੇਣਾ ਨਹੀਂ ਬਾਈ, ਚਲੋ ਠੀਕ ਹੈ ਜੀ।
ਦੇਣਾ ਨਹੀਂ।
ਆਪਾਂ ਨੇ ਸੋਚਿਆ ਵੀ ਜਾਣ ਲੱਗੇ ਆ ਜੀ, ਫਰੂਟ ਵੀ ਲੈ ਲਈਏ, ਕੇਲੇ ਫਲੀਆਂ, ਕੇਲੇ ਫਲੀਆਂ ਵੀ ਬਹੁਤ ਜ਼ਰੂਰੀ ਹੈ ਜੀ। ਤੇ ਆਪਾਂ ਨੇ ਲਿਆ ਜੀ ਇੱਕ ਡੇਢ ਕਿੱਲੋ ਸੰਗਤਰੇ ਤੇ ਇੱਕ ਅਮਰੂਦ, ਤੇ ਉਹ ਵੀ ਤਾਂ ਵੀ Jaskaran ਵੀ ਖਾ ਲੂਗਾ। ਇਹ Jaskaran ਰੱਖ ਦੇ, ਤੇਰੇ ਵੱਸ ਦੀ ਨਹੀਂ, ਨਾ ਕਦੀ ਖਾਈ ਹੈ। ਤੇ ਹੋਰ ਪਪੀਤਾ ਪੂਤਾ ਕੁਛ ਕੁਛ ਹੋਰ ਦੱਸ ਆ ਜਾ। ਤੇ ਅਮਰੂਦ ਵੀ ਵਧੀਆ ਤੇ ਬਾਈਆਂ ਦੇ ਬਹੁਤ ਸੋਹਣੀ ਲੋਕੇਸ਼ਨ ਤੇ ਦੁਕਾਨ ਹੈ ਜੀ। ਜਦੋਂ ਆਪਾਂ ਬੱਦੀ ਤੋਂ ਇੱਧਰੋਂ ਆਉਂਦੇ ਨਾ, ਆਪਣਾ ਸਿਸਮਾ ਤੋਂ ਬੱਦੀ ਜਾਂਦੇ ਆ, ਉਹ ਰੋਡ ਤੇ ਹੈ ਜੀ। ਬੇਰ ਕਿਆ ਰੇਟ ਹੈ ਯਾਰ ਕਿਲੋ? ਨਾ ਨਾ ਸੌ ਨਾ ਨਾ ਅੱਧਾ ਦੇ ਦੇ, ਅੱਧਾ ਜੇ ਲੈਣਾ। ਹਾਂ
ਵਧੀਆ ਏ, ਮੈਂ ਖਾ ਲੂੰਗਾ, ਮੈਂ ਖਾ ਲੂੰ।
ਹੈਂ ਖਾ ਤਾਂ ਲਊਂਗਾ, ਖੰਘ ਸਭ ਨੂੰ ਹੋ ਰਹੀ ਹੈ। ਚਲੋ ਦੇਖਦੇ ਹਾਂ ਜੀ ਹੁਣ, ਇਹ ਤਾਂ ਮੰਨਦਾ ਨਹੀਂ। ਤੇ ਚਲੋ ਠੀਕ ਹੈ ਜੀ, ਗਾਹਾਂ ਜਾ ਕੇ ਮਿਲਦੇ ਹਾਂ ਤੁਹਾਨੂੰ ਹੁਣ, ਬਣੇ ਰਹੋ ਬਸ ਤੁਸੀਂ ਨਾਲ। ਅਸੀਂ ਜਾ ਰਹੇ ਹਾਂ ਜੀ ਹਿਮਾਚਲ, ਤੇ ਬਾਕੀ ਗੱਲਬਾਤ ਅੱਗੇ ਜਾ ਕੇ ਵੀ ਕਰਾਉਂਦੇ ਹਾਂ। ਠੀਕ, ਮਾਰਨਿੰਗ ਟਾਈਮ ਤੁਸੀਂ ਬਲੌਗ ਦੇਖ ਰਹੇ, ਮੈਂ ਕਰਦਾ ਤਾਂ ਜੀ ਮਜ਼ਾ- ਮਜ਼ਾਕ ਤੁਹਾਡੇ ਨਾਲ ਵੀ ਮੰਨੂ ਕੱਢ ਤੇ ਇਹਨਾਂ ਨੇ। ਆਹ ਦੇਖੋ ਸੂਰਜ, ਤੇ ਸਾਡੇ ਤਾਂ ਪੰਜਾਬ ਵੱਲ ਹੋਣੀ ਸ਼ਾਇਦ ਧੁੰਦ, ਮੈਂ ਨਹੀਂ ਕਰਿਆ ਪਤਾ। ਤੇ ਤੁਸੀਂ ਇੱਧਰ ਦਾ ਇੱਕ ਵਾਰੀ ਵਿਊ ਚੈੱਕ ਕਰੋ ਸਵੇਰ ਦਾ, ਵੱਜ ਰਹੇ ਜੀ ਅੱਠ। ਦੇਖੋ ਹੈ ਪਹਾੜ। ਇੱਕ ਤੁਹਾਡੇ ਨਾਲ ਗੱਲ ਹੋਰ ਵੀ ਕਰਨੀ ਹੈ, ਇਹ ਤੁਹਾਨੂੰ ਪਹਾੜ ਐਨ ਦਿਖ ਰਹੇ ਨਾ ਜੀ ਸਾਫ ਸੁਥਰੇ, ਤੁਸੀਂ ਕਹੋਗੇ ਘਾਹ ਘੱਟ ਹੈ, ਨਹੀਂ ਜੀ ਨਹੀਂ, ਪਹਿਲਾਂ ਚਲੋ ਅੱਗਾਂ ਵੀ ਪੈ ਲੀਆਂ, ਪਰ ਮੈਂ ਪੁੱਛਿਆ ਇਹਦਾ ਕਾਰਨ ਵੀ ਮੈਨੂੰ ਨਾ ਪਹਾੜ ਸਾਫ਼ ਸੁਥਰੇ ਜਿਹੇ ਚਮਕਦੇ ਕਿਤੇ ਕਿਤੇ ਤੇ ਕਿਤੇ ਕਿਤੇ ਤਾਂ ਐ ਜੀ, ਜੇ ਕਿਤੇ ਤੁਸੀਂ ਝਾਤ ਮਾਰੂਗੇ ਨਾ ਪਿਲਕ ਜੀ ਦਿਖਦੀ, ਉਹ ਤਾਂ ਇਹ ਜੀ ਕਿਤੇ ਕਿਤੇ ਬਾਂਸ ਉਹਨਾਂ ਦੇ ਜਿਹੜੇ ਨਾ ਉੱਪਰ ਛੇਜਾ ਉਹ ਪੱਕ ਪਿਲਾ ਹੋ ਜਾਂਦਾ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਇਹ ਨਾ ਕਹਿੰਦੇ ਨਾ ਜਿੱਕਣਾ ਆਪਣੇ ਉੱਧਰ ਧਾਨਾਂ ਦਾ ਸੀਜ਼ਨ ਆਉਂਦਾ ਏ, ਜੀਰੀਆਂ ਲਾਉਂਦੇ, ਜੀਰੀਆਂ ਵੱਢ ਲੈਂਦੇ ਆ, ਫਿਰ ਪੂਲੀਆਂ ਰੱਖ ਲੈਂਦੇ ਟੱਪ ਲਾ ਕੇ। ਐਦਾਂ ਕਹਿੰਦੇ ਸਾਰੇ ਪਹਾੜਾਂ 'ਤੇ ਨਾ ਚਾਚੀ ਕਹਿੰਦੀ ਘਾਹ ਵੱਢ ਲਿਆ ਤੇ ਉਹ ਰੱਖਿਆ ਵਾ, ਤਾਂ ਕਰਕੇ ਪਹਾੜ ਨਾ ਸਾਫ਼ ਸੁਥਰੇ ਦਿਖਦੇ। ਜਿੱਦਾਂ ਦੇਖੋ ਇਹ ਇੱਧਰ ਤਾਂ ਨਹੀਂ ਇਹ ਵੱਢਿਆ ਵਾ, ਦੇਖੋ ਲੱਗਦਾ ਨਾ ਇਹ, ਤੇ ਉਹ ਸਾਹਮਣੇ ਚੈੱਕ ਕਰੋ ਤਾਂ ਫਰਕ ਹੈ ਨਾ, ਥੋੜ੍ਹਾ ਕੋ ਦੂਰ ਵੀ ਹੈ। ਤੇ ਤੁਹਾਨੂੰ ਨੇੜ ਦਾ ਵੀ ਦਿਖਾ ਦਿੰਦੇ, ਨੇੜ ਤਾਂ ਇਹ ਇਹ ਉੱਪਰ ਦੇਖੋ, ਇਹ ਸਾਫ਼ ਕਰੇ ਵੇ ਨਾ ਪਹਾੜ ਉਹ ਸਾਹਮਣੇ। ਹੁਣ ਮੈਂ ਜ਼ੂਮ ਨਹੀਂ ਕਰਕੇ ਵਿਖਾ ਸਕਦਾ ਜੀ ਤੁਹਾਨੂੰ। ਇਹ ਇਹ ਉਰੇ ਤੋਂ ਕੱਖ ਵੱਢਿਆ ਵਾ ਦੇਖੋ, ਐਨ ਚਮਕ ਹੈ ਨਾ ਜੀ, ਸਾਫ਼ ਹੈ। ਤੇ ਕਹਿੰਦੇ ਵੀ ਕੱਖ ਵੱਢ ਕੇ ਨਾ ਜਿੱਕਣਾ ਆ ਹੁਣ ਗਾਹਾਂ ਅਗਲੇ ਮਹੀਨੇ ਆਉਣਾ ਤੀਆ ਚੌਥਾ ਪੰਜਵਾਂ ਛੇਵਾਂ, ਉਹਦੇ ਲਈ ਕੱਖ ਵੱਢ ਕੇ ਸਾਰੇ ਚਿਣ ਤੇ ਟੱਪ ਲਾ ਤੇ ਸੱਤ ਸੌ ਪੂਲਾ ਅੱਠ ਸੌ ਪੂਲਾ ਐਂ ਇਕੱਠਾ ਕਰਕੇ ਕਹਿੰਦੇ ਗਿਣਕਾ ਲਾ ਦਿੰਦੇ ਜੀ, ਫਿਰ ਉਹ ਅੱਗੇ ਕੰਮ ਆਉਂਦਾ ਹੈ, ਹੈ ਕਿ ਨਹੀਂ? ਦੇਖੋ ਕਿੰਨਾ ਸੋਹਣਾ ਹੈ। ਆ ਆਪਣੇ ਤਾਂ ਚਲੋ ਹੁਣ ਅਜੇ ਚਾਚਾ ਹੀ, ਚਾਚੇ ਨੂੰ ਮਿਲਾਨੇ ਸਭ ਤੋਂ ਪਹਿਲਾਂ ਤਾਂ, ਕਿਉਂਕਿ ਚਾਚਾ ਤੁਹਾਨੂੰ ਪਤਾ ਵੀ ਕੰਡਮ ਹੋ ਗਿਆ, ਪਰ ਹੁਣ ਠੀਕ ਹੈ ਵੀ ਜੇ ਕਿਤੇ ਉਹ ਚੱਲਦਾ ਫਿਰਦਾ ਐਨ ਹੁੰਦਾ ਨਾ, ਹੁਣ ਪੈਂਦਾ ਨਹੀਂ, ਨਹੀਂ ਉਹ ਕਦੇ ਜੇ ਕਿਤੇ ਚੱਲਦਾ ਫਿਰਦਾ ਹੁੰਦਾ ਉਹਨਾਂ ਕੁਛ ਨਾ ਕੁਛ ਨਾ ਕੁਛ ਕੁਛ ਨਾ ਕੁਛ ਕਰੀ ਜਾਣਾ। ਹੋਰ ਬਈ ਚਾਚਾ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਹੈ ਜੀ?
ਬਸ ਠੀਕ ਆ, ਲੱਗਿਆ ਵਾ ਮੈਂ ਤਾਂ।
ਬਾਕੀ ਕਿਆ ਕਰਾਂ ਚਾਚੇ, ਆ ਤੇਰੇ ਲਾਗ ਸ਼ੋਭਾ ਨਹੀਂ ਤੀ ਦੰਦੀ ਆ ਲਾਠੀ ਹੈ ਨਾ।
ਹਾਂ ਜੀ, ਹਾਂ ਠੀਕ ਹੈ।
ਊਂ ਤਾਂ ਠੀਕ ਹੈ। ਦਰਦ ਦੁਰਦ ਕਿਸ ਤਰ੍ਹਾਂ ਹੁਣ?
ਘੱਟ ਹੈ ਹੁਣ।
ਉਹ ਤੇ ਬਾਅਦ ਫਿਰ ਕਿੱਥੇ ਦਿਖਾਇਆ ਤਾ?
ਰੋਟੀ ਵਾਲੇ।
ਬਰੋਟੀ ਵਾਲਾ। ਵਾਹ, ਇੱਕ ਤੁਹਾਨੂੰ ਚੀਜ਼ ਹੋਰ ਦਿਖਾਣੀ। ਇਹ ਦੇਖੋ ਜਿਹੜਾ ਛੇਲੂ ਖੜਿਆ ਨਾ, ਕਿੰਨਾ ਮਾਸੂਮ ਜਿਹਾ ਬੱਚਾ। ਇਹ ਨਾ ਡਿੰਪਲ ਦੇ ਲਾਗੇ ਲਾ ਘੁੰਮੀ ਜਾਂਦਾ। ਇਹ ਕਹਿੰਦੇ ਇਹਦੀ ਮਾਂ ਦੇਤੀ, ਕਹਿੰਦੇ ਵੀ ਇਹ ਇਕੱਲਾ ਰਹਿ ਗਿਆ। ਵੀ ਛੇਲੂ ਇੰਨਾ ਪਿਆਰਾ ਨਾ ਛੇਲੂ ਜਿਹੜਾ ਮਾਸੂਮ ਹੁੰਦਾ। ਓਏ ਲੈ ਸੁਣਦਾ ਹੀ ਨਹੀਂ। ਅੱਛਾ ਉਹ ਸਾਹਮਣੇ ਦੇਖ ਲਈਆਂ ਜੀ ਇਹਨੇ ਬੱਕਰੀਆਂ ਦੇਖ ਲਈਆਂ, ਉਹ ਦੇਖੋ ਉਹ ਦੇਖੋ। ਤਾਂ ਕਰਕੇ ਨਾ ਇਹਦੀ ਮਾਂ ਉਹ ਦੇਤੀ। ਕਿੰਨਾ ਮਾਸੂਮ ਜਿਹਾ ਇਹ ਸਾਡੇ ਕੋਲੇ ਰਹਿੰਦਾ, ਅਸ ਭੂਰੇ ਰੰਗ ਦਾ ਹੈ ਨਾ। ਹੋਰ ਵੀਰ ਜੀ, ਇਹ ਵੀਰ ਜੀ ਆਏ ਵੇ ਹੈ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲੂਗੇ ਪਰਾਂ ਵੀ। ਇਹ ਵੀਰ ਜੀ ਨੂੰ ਠੇਕਾ ਦੇ ਤਿਆ ਤਾਂ ਵੀ ਤੁਹਾਨੂੰ ਥੋੜ੍ਹਾ ਕੁ ਪਿੱਛੇ ਤੇ ਹੀ ਦੱਸ ਦਈਏ ਵੀ ਇਹ ਵੀਰ ਜੀ ਨੂੰ ਮੈਂ ਤਾਂ ਇੰਨਾ ਜਾਣਦਾ ਨਹੀਂ, ਚਾਚੇ ਉਹਨੇ ਜਾਣਦੇ। ਸਾਡੀ ਮੁਲਾਕਾਤ ਹੋਈ ਤੀ ਚੌਦਾਂ ਪੰਦਰਾਂ ਤਰੀਕ ਨੂੰ। ਇਹ ਵੀਰ ਜੀ ਨੇ ਰਿਸ਼ਤਾ ਕਰਾਇਆ ਤਾ ਡਿੰਪਲ ਦਾ, ਤੇ ਇਹ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਚਾਚੇ ਉਹਨਾਂ ਦੇ ਗੈਲ ਭਰਾ ਮੰਗ ਰਹਿੰਦੇ। ਤੇ ਪਹਿਲਾਂ ਮੈਂ ਜਦੋਂ ਆਂਦਾ ਤਾਂ ਜਾਤਾ ਨਹੀਂ ਕਦੇ ਮਿਲੇ, ਇੱਕ ਦੋ ਵਾਰ ਸ਼ਾਇਦ ਮਿਲੇ ਹੋਏ, ਬਲੌਗ ਨਹੀਂ ਬਣਾਇਆ ਹੋਣਾ। ਤੇ ਵੀਰ ਜੀ ਨੇ, ਵੀਰ ਜੀ ਖੇਤੀ ਵੀ ਕਰਦੇ ਨਾ ਪੂਰੀ ਐਨ ਹਨਾ?
हाँ बिल्कुल जी, सब कुछ।
ਐਤਕੀ ਕਿਆ ਕਿਆ ਲਾਇਆ ਵਾ?
कि लहसुन लाया वा जी, बाकी गेहूं अब बीजनी।
ਅੱਛਾ ਅੱਛਾ, ਗੇਹੂੰ ਵੀ ਬੀਜਦੇ ਹੈ। ਤੇ ਥੋੜਾ ਐਨ ਪਾਣੀ ਨੂੰ ਬਣਾਏ ਵੇ ਜਿੱਦਾਂ ਇਹ ਸਾਡੀ ਬੋੜੀ ਹੈ।
हाँ जी हाँ जी। पानी लिफ्ट लगाई मैं नीचे से ना, पंप लगाया वगैरह सब कुछ।
ਅੱਛਾ, ਪੰਪ ਲਵਾ ਕੇ ਉੱਪਰ ਪਾਣੀ ਡੰਪ ਕਰਿਆ ਵਾ, ਚੱਠਾ ਜਿਹਾ ਬਣਾਏ ਵੇ, ਟੈਂਕ ਬਣਾਏ ਵੇ।
हाँ टैंक बनाया ऊपर।
ਬਾਕੀ ਬਾਕੀ ਜਿਹੜਾ ਜੀ ਆਹ ਏਰੀਆ ਨਾ
बाकी ड्रिप सिस्टम लगाया हुआ सारे टोटल।
ਹੈ, ਅੱਛਾ ਡਿਪ ਸਿਸਟਮ ਉਹ ਠੀਕ ਹੈ, ਜਿਹੜਾ ਮਤਲਬ ਉਹ ਪਾਈਪਾਂ ਲਾ ਕੇ।
ड्रिप सिस्टम वो पैपा ला के बूंद बूंद गिरता रहता है, और सारे जमीन में लगाया हुआ।
ਹਾਂ ਹਾਂ ਬਸ ਬਸ, ਉਹ ਘੱਟ ਹੈ ਜਾਣੋ, ਉਹਦਾ ਫਾਇਦਾ ਹੈ ਨਾ ਘੱਟ ਪਾਣੀ 'ਚ।
ये तो चाचा करके ना ये, ये बेचारे बीमार हो गए, फिर यहाँ आना पड़ा।
ਹਾਂ ਵੀ ਹਾਂ, ਇਹਦੇ ਕੋਲ ਕੰਮ ਜ਼ਿਆਦਾ।
बाकी मेरे पास तो अपने घर में ही बड़ा भारी काम है।
ਦੇਖੋ ਫਿਰ ਇਹਨਾਂ ਨੂੰ ਕਿਹਾ ਵੀ ਦੇਖੋ ਅਸੀਂ ਮਕਾਨ ਵੀ ਬਣਾਉਣੇ ਆ, ਪਰ ਬਹੁਤ ਇਹਨਾਂ ਦਾ ਕਰਜ਼ਾ ਅਸੀਂ ਦੇ ਨਹੀਂ ਸਕਦੇ।
हाँ जी।
ਚਾਚਾ ਜਿੱਕਣਾ ਹੁਣ ਦੇਖੋ, ਦੇਖੋ ਪਿਆ ਚਾਚਾ, ਚਾਚੇ ਨੂੰ ਪਾ ਤਿਆ ਜਦੀ ਗੱਦਾ ਗੇਰ ਕੇ ਇਹਨਾਂ ਨੇ।
नहीं नहीं यार, अभी ऐसा कुछ नहीं है।
ਮੈਂ ਜਦ ਸੋਚ ਰਿਹਾ ਤਾਂ ਬਾਈ ਤੁਹਾਡਾ ਸਭ ਤੋਂ ਬੜਾ ਕਰਜ਼ ਰਹੂਗਾ, ਕਿਉਂ ਕਾਹਤੋਂ? ਇੱਕ ਤਾਂ ਦੇਖੋ ਧੀ ਵੀ ਤੋਰਨੀ ਹੈ, ਅੱਜ ਨਹੀਂ ਛੇ ਮਹੀਨੇ ਨੂੰ, ਦੋ ਨੂੰ, ਛੇ ਨੂੰ, ਸਾਲ ਨੂੰ ਤੋਰਨੀ ਹੈ। ਤੇ ਗੱਲ ਬਾਕੀ ਇਹ ਵੀ ਹੈ ਵੀ ਮਕਾਨਾਂ ਦਾ ਵੀ ਕੰਮ ਪਿਆ, ਉਹ ਦੇਖੋ ਸਾਹਮਣੇ। ਹੁਣ ਮੈਂ ਤੁਹਾਨੂੰ ਲੈ ਕੇ ਜਾਊਂਗਾ, ਤੁਹਾਨੂੰ ਦਿਖਾਉਂਗੇ ਚਾਚੇ ਨੇ ਮਕਾਨ।
और लेबर बैठी हुई आज, लेबर ने छुट्टी करी हुई आज, जन बर्थडे उनका।
ਹਾਂ, ਜਨਮ ਦਿਨ ਹੈ ਕਹਿੰਦੇ, ਬਰਥਡੇ ਆ ਕੋਈ ਲੇਬਰ ਦਾ। ਬਾਕੀ ਦੋ ਤਿੰਨ ਦਿਨ ਤਾਂ ਲਾ ਕੇ ਢੇੜ ਤੇ ਅੱਧਾ ਹਨਾ ਜੀ, ਅੱਧਾ ਕੁ ਤਾਂ ਹੋ ਗਿਆ।
हाँ हाँ हाँ।
ਮੈਂ ਰਾਤ ਦੇਖਿਆ, ਸਾਨੂੰ ਰਾਤ ਹੋ ਗਿਆ ਜੀ ਹਨੇਰਾ।
वो वो, वो तो सारा देर देना था, पर थोड़ा इनका डंगर पशु इधर करने पड़े ना।
ਹਾਂ, ਇੱਧਰ ਕਰਨੇ ਪਏ ਉਹਨਾਂ, ਉਹ ਉਹਨਾਂ ਨਹੀਂ ਕਰਨਾ ਤਾਂ ਫਿਰ ਉਹ ਵੀ ਕੰਮ, ਹਾਂ ਟਾਈਮ ਲੱਗ ਗਿਆ, ਇਹ ਵੀ ਹੈ ਜੀ।
वो वो थोड़ा टाइम लग गया थोड़ा ज़्यादा। बाकी अब तो लगातार चलना काम है, कल मशीन मंगा लूंगे।
ਹਾਂ, ਮਸ਼ੀਨ ਤਾਂ ਖੜੀ ਉਹ ਦੇਖੋ, ਉਹੀ ਡਰਾਈਵਰ ਦੇਖ ਲਓ।
नहीं तो वो चलाने वाला भी चाहिए, ड्राइवर भी चाहिए।
ਹਾਂ, ਡਰਾਈਵਰ ਡਰਾਈਵਰ ਕਰ ਲਓ ਪ੍ਰਬੰਧ, ਉਹਦੇ ਕੋਲ ਕਰ ਦਿਓ।
हाँ हाँ कल मशीन
ਪਹਿਲਾਂ ਤਾਂ ਉੱਪਰ ਉੱਪਰ ਦਾ ਕਰ ਲਓ ਨਾ ਤੁਸੀਂ, ਉੱਪਰ ਉੱਪਰ ਦਾ ਕਰ ਲਓ, ਨਿਊਆਂ ਜੇ ਕਢਾਉਣੀਆਂ ਉਹ ਤੇ ਬਾਅਦ ਬਾਕੀ ਮਸ਼ੀਨ ਲਾ ਦਿਓ, ਪੱਧਰਾ ਜਿਹਾ ਕਰਾ ਦਿਓ ਇੱਕ ਵਾਰੀ, ਲੋਟਰ ਮਰਾ ਕੇ ਐਨ ਪੱਧਰਾ ਕਰ ਲਓ ਹਨਾ, ਫਿਰ ਵੰਡ ਕਰ ਦਿਓ।
आओ। हाँ फिर मशीन मशीन। हाँ जी हाँ जी हाँ जी हाँ जी। पधरा क्या, वो सारा नि- अ, नीचे सारी मिट्टी उठानी, वो जो भी पहले पुराने वाली सब।
ਹਾਂ ਬਸ, ਜਿਹੜਾ ਪਹਿਲਾਂ ਵਾਲਾ ਪੁਰਾਣਾ ਕੁਛ ਨਹੀਂ ਛੱਡਣਾ, ਨਿਊ ਨਹੀਂ ਛੱਡਣੀ ਉੱਥੇ, ਨਿਊ ਨਹੀਂ ਪਾਣੀ ਹਨਾ ਜੀ।
कुछ नहीं हाँ नए सिरे से बनूंगा ना सब कुछ।
ਹਾਂ, ਨਵੇਂ ਸਿਰੇ ਤੇ ਕਰਿਓ। ਬਾਕੀ ਭਾਈ ਉਹ ਵੀ ਕਰ ਲਿਓ, ਪਰਮਾਤਮਾ ਦਾ ਉੱਥੇ ਕਹਿਣਾ ਉਹਦੇ ਉਹ ਦੇਖੂਗੇ ਵੀਰ ਆ ਗਿਆ, ਜਨੇਤਰ ਵੀਰ ਆ ਗਿਆ, ਉਹਨਾਂ ਤੇ ਅਰਦਾਸ ਕਰਾਉਂਗੇ। ਉਸ ਤੋਂ ਬਾਅਦ ਭਾਈ ਤੁਹਾਨੂੰ ਇੱਧਰ ਦੇ ਹਿਸਾਬ ਗੱਲ ਪੰਡਤ ਬਿਠਾਲਣਾ, ਉਹ ਵੀ ਬਿਠਾਲ ਲਿਓ।
हाँ हाँ। न्यू तभी तभी भरेंगे। हाँ थोड़ा।
ਕੋਈ ਨਾ ਛੱਡਿਓ ਐਤਕੀ, ਛੱਡਿਓ ਨਾ, ਕੋਈ ਕਹੇ ਨਾ ਗਾਹਾਂ ਨੂੰ ਵੀ ਭਾਈ ਆਹ ਰਹਿ ਗਿਆ ਹਨਾ, ਇਹ ਵੀ ਹੈ।
हाँ हाँ।
ਤੇ ਲੋ
क्योंकि ए, बीमार रहते, मंजा नहीं उठता ना, फिर कुछ अच्छा नवे सिरे से करूंगा अच्छा काम।
ਹਾਂ ਉਹ ਬਸ ਬਸ ਐਂ ਤਾਂ ਪਹਿਲਾਂ ਠੀਕ ਏ ਤੇ ਹੁਣ ਹੀ ਹੋਇਆ ਮਹੀਨੇ ਕੁ ਤੇ ਡੇਢ ਮਹੀਨੇ ਤੇ, ਐਂ ਤਾਂ ਠੀਕ ਤੇ ਕੋਈ ਚੱਕਰ ਹੀ ਨਹੀਂ ਤਾਂ।
हाँ वो नहीं होया।
ਪਰ ਊਂ ਵੀ ਇੱਕ ਗੱਲ ਹੈ, ਥੋੜ੍ਹਾ ਕੁ ਦੇਖਦੇ ਜੇ ਕਿਤੇ ਮਿਲ ਗਿਆ ਨਾ ਆਪਾਂ ਨੂੰ ਕੋਈ। ਮੇਰੇ ਚਾਚੇ ਦੇ ਮੁੰਡੇ ਨੂੰ ਵੀ ਇੱਦਾਂ ਹੀ ਹੋ ਗਿਆ ਤਾ।
अच्छा।
ਹੁਣ ਗਾਹਾਂ ਗਾਹਾਂ ਪਤਾ ਕਰੂੰਗੇ ਵੀ ਕੋਈ ਕਿੱਥੇ ਕਿੱਥੇ ਇਲਾਜ ਹੈ ਇਹਦਾ।
ਹੁਣ ਪੀ ਜੀ ਆਈ ਆ ਉਹ, ਉਹਦਾ ਵੀ ਕੇਸ ਪੀ ਜੀ ਆਈ ਹੈ। ਜੇ ਉੱਥੇ ਤੇ ਠੀਕ ਹੋ ਗਿਆ ਨਾ, ਕਹਿੰਦੇ ਵੈਸੇ ਤਾਂ ਆਰਾਮ ਹੈ, ਫਿਰ ਉੱਥੇ ਦਿਖਾਉਂਗੇ, ਕਿਉਂਕਿ ਐਂ ਤਾਂ ਪਤਾ ਨਹੀਂ ਲੱਗਣਾ ਹੈ ਕਿ ਨਹੀਂ ਚਾਚਾ, ਘੁੰਮਦੇ ਫਿਰੀ ਜਾਉਂਗੇ ਹਨਾ, ਐਂ ਤਾਂ ਕੋਈ ਪਤਾ ਨਹੀਂ ਲੱਗਣਾ।
ਹਾਂ ਹਾਂ ਜੀ। ਹਾਂ,
ਹੁਣ ਤੁਹਾਨੂੰ ਨਾ ਜਿੱਥੇ ਤੇ ਸਾਨੂੰ ਕਿਤੇ ਲੱਗਿਆ ਕੁਛ ਅੱਖਾਂ ਦੇ ਸਾਹਮਣੇ, ਉੱਥੇ ਲੈ ਕੇ ਜਾਊਂਗਾ ਮੈਂ।
ਹੂੰ ਹੂੰ।
ਹੁਣ ਪੀ ਜੀ ਆਈ ਆ, ਉਹ ਥੈਰੇਪੀ ਕਰਾ ਰਿਹਾ। ਉਹ ਉਹ ਕੁਛ ਖਾ ਨਾ ਜਾਵੇ ਹਨਾ ਜੀ। ਉਹ ਦੇਖੋ, ਉਹ ਤਾਂ ਬੱਕਰੀਆਂ ਦਾ ਬਈ ਦੇ ਇਹ ਇਹ ਆ, ਇਹ ਆ ਗਿਆ, ਦੇਖੋ ਜੀ, ਆ ਗਿਆ ਆ ਗਿਆ। ਹੋਰ ਬਾਈ ਮਨਜੀਤ, ਮੈਂ ਤਾਂ ਭਾਈ ਤੁਸੀਂ ਕੱਢਿਆ ਹੀ ਤਾਂ, ਤੂੰ ਕਿੱਥੇ ਤੇ ਆ ਗਈ ਲਾ ਪਿੱਛਾ ਪਿੱਛਾ?
ਕਿਹਾ ਤਾਂ ਸੀ ਅਸੀਂ ਤਾਂ ਨਾਲੇ ਹੋਊਗੇ ਹੁਣ।
ਹਾਂ, ਫੇਰ ਕੱਢੇ ਹੀ ਕਰਨ ਤਾਂ ਮੈਨੂੰ ਹੈਂ।
नहीं सर वीर ये क्या
ਅਸੀਂ ਐ ਥੋੜਾ ਨਾ ਕੱਢਿਆ ਕਰਦੇ ਹਾਂ।
ਹਾਂ, ਤੇ ਉਹ ਦੇਖ, ਉਹ ਦੇਖ, ਉਹ ਦੇਖ, ਦੇਖਿਆ ਫਿਰ ਇਹ ਪਿਆਰ ਹੁੰਦਾ, ਦੇਖ ਲੈ ਉਹ ਚਲੇ ਗਿਆ ਉਹਦੇ ਕੋਲ।
ਫੈਮਿਲੀ ਤਾਂ ਫਿਰ ਨਾਲੇ ਹੋਊਗੀ।
कल ये रखे लाया वो घंटा में बाकी और और, और
ਕੱਲ੍ਹ ਵੀ ਉੱਪਰ ਹੀ ਬੈਠਾ ਰਿਹਾ ਮੇਰੇ ਢਿੱਡ ਪਾ ਕੇ।
ਅੱਛਾ ਬਾ, ਇਹਨੂੰ ਐ ਐ ਚਾਹੀਦਾ ਨਾ, ਹੱਥ ਚਾਹੀਦਾ ਬਸ ਇਹਨੂੰ, ਹੋਰ ਕੁਛ ਨਹੀਂ।
ਹੂੰ।
ਤੇ ਚਾਚੀ ਨੂੰ ਮਿਲਾ ਦਈਏ। ਚਾਚੀ ਹੋਰ ਬਾਈ?
ਬਸ ਵਧੀਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਸ ਲੱਗੇ ਵੇ ਕੰਮ, ਭਾਂਡੇ ਭੁੰਡੇ ਧੋ ਲਏ।
ਲਓ ਜੀ, ਹਾਂ ਚਾਚੀ ਨੇ ਭਾਂਡਾ ਠਿੱਕਰ ਕਰ ਲਿਆ, ਸਾਗ ਤੜਕਣਾ ਏ ਤੇ ਆਦਾ ਧੋ ਰਹੇ, ਆਦਾ ਆਪਣਾ ਘਰ ਦਾ ਕਿੰਨਾ ਵਧੀਆ ਲੱਗਦਾ ਦੇਖੋ।
ਬਸ ਹੁਣ ਹੁਣ ਸਾਗ ਤੜਕਣਾ ਅੱਧਾ ਅੱਧਾ। ਹਾਂ, ਅੱਧਾ ਧੋ ਲਏ। ਹਾਂ, ਲਿਆਏ ਪੱਟ ਕੇ। ਮੀਂਹ ਜਿਹਾ ਪੈ ਗਿਆ ਨਾ, ਉਹਦੇ ਕਰਕੇ ਉਹ ਹੋਇਆ ਵਾ ਮਿੱਟੀ।
ਹਾਂ, ਜੇ ਆਪਣੀ ਚੀਜ਼ ਹੋਵੇ ਘਰ ਦੀ ਕਿੰਨੀ ਵਧੀਆ ਲੱਗ।
ਹਾਂ।
ਹਾਂ ਮੈਂ ਆ ਗਿਆ, ਬਸ ਉਧਰ ਹੀ ਨੂੰ ਆ ਗਿਆ, ਤੁਹਾਡੇ ਕੋਲੇ ਆ ਗਿਆ। ਉਹ ਜਾ ਰਹੇ ਵੀਰ ਉੱਧਰ, ਲੇਬਰ ਹੈ ਨਾ ਜੀ ਅੱਜ, ਕਹਿੰਦੇ ਲੇਬਰ ਬੈਠੀ ਹੈ ਅੱਜ, ਛੁੱਟੀ ਕਰ ਰਹੀ ਹੈ, ਕੋਈ ਬਰਥਡੇ ਉਹਨਾਂ ਦੇ ਬੱਚੇ ਦਾ, ਤੇ ਜਾ ਕੇ ਆਉਣਾ ਉੱਧਰ ਹੀ ਮਕਾਨ ਕਿੰਨੀ।
ਉਹਨਾਂ ਦਾ ਸੁਨੱਖਾ ਫੁੱਲ ਸੀ ਨਾ।
ਤੇ ਚਾਚੀ ਹੋਰ ਕਿਆ ਕਹਿਣਾ ਚਾਹਨੀ ਤੂੰ?
ਬਸ ਕਿਆ ਕਹਿਣਾ ਭਰਾਵਾ, ਲੱਗੀ ਲੇਬਰ ਪੱਟ ਪਟਾਈ ਨੂੰ।
ਹੂੰ ਹੂੰ
ਬਸ ਕੁਛ ਰਹਿ ਗਿਆ, ਕੁਛ ਹੁਣ ਮਸ਼ੀਨ ਤੇ ਪਟਾਉਂਗੇ ਥੋੜਾ ਜਿਹਾ।
ਹੂੰ ਮਸ਼ੀਨ ਵੀ ਦੇਖ ਲਓ ਜੀ, ਇਹੋ ਜਿਹੀ ਗੱਲ ਨਹੀਂ, ਉਹ ਖੜਾਈ ਵੀ ਚਾਚੇ ਨੇ, ਕਹਿੰਦਾ ਚਾਹੇ ਬੰਦਾ ਨਹੀਂ ਹੈਗਾ ਪਰ ਮਸ਼ੀਨ ਉਰੀ ਖੜਾ ਦਿਓ, ਫਿਰ ਕੰਮ ਇਹੀ ਚੱਲਦੇ ਹੁੰਨੇ।
ਹਾਂ, ਹੋਰ ਮਸ਼ੀਨ
ਅੱਜ ਮਸ਼ੀਨ ਵਾਲਾ ਬੁਲਾ ਲਓ।
ਤੇ ਬਾਕੀ ਜੀ ਇੱਕ ਤੁਹਾਨੂੰ ਮੈਂ ਹੋਰ ਵੀ ਦਿਖਾਊਂਗਾ ਵੀ ਰੋਡ ਦਾ, ਆਪਣਾ ਰੋਡ ਦੇ ਨਾਲ ਨਾਲ ਆ ਜਿਹੜਾ ਨਾ ਪਿਛਲੇ ਸਾਲ ਆਪਣੇ ਕਿੰਨੀ ਹੜ੍ਹ ਆਏ ਤੇ ਹੜ੍ਹ ਆਏ ਤੇ ਨਾ ਇੱਥੇ ਰੋਡ ਪਰ ਗਟਕਾ
ਕੱਲ ਆ ਜਾਣਾ ਮਸ਼ੀਨ ਵਾਲਾ ਸਵੇਰੇ। ਸਵੇਰੇ ਮਸ਼ੀਨ ਚੱਲਦੀ ਦੀ ਵੀ ਵੀਡੀਓ ਬਣਾ ਲੈਣੀ।
ਹੁਣ ਤਾਂ ਪਲਾਸਟਿਕ
ਪੈ ਗਿਆ ਤਾਂ ਉਹ ਸਾਰਾ ਹੜ੍ਹ ਗਿਆ, ਹੁਣ ਫੇਰ ਰੋਡ ਬਣ ਰਿਹਾ ਜੀ, ਤੁਹਾਨੂੰ ਦਿਖਾਊਂਗਾ ਇੱਧਰ ਰੋਡ ਕਿੱਦਾਂ ਬਣਦੇ। ਤੇ ਚਾਚੀ ਹੋਰ ਕਿਆ ਕਹਿਣਾ ਚਾਹਨੀ ਤੂੰ?
ਗਾਰਡ ਦੇ ਉੱਪਰ
ਬਸ।
ਰਾਤ ਤਾਂ ਹੋ ਗਿਆ ਤਾਂ ਜੀ ਹਨੇਰਾ, ਕਿਉਂਕਿ ਚਾਚੀ ਰਾਤ ਸਾਡੇ ਨਾਲ ਬਹੁਤ ਬੜਾ ਤਕੜਾ ਪੰਗਾ ਹੋ ਗਿਆ ਤਾਂ
ਹਾਂ, ਰਾਤ। ਹੂੰ
ਤੇ ਸਾਰੇ ਟੁੱਟ ਜਾਣ।
ਪੱਟੇ ਤੇ ਨਾ ਪਿੱਛਾਂ ਜਦੋਂ ਅਸੀਂ ਹਰੀਪੁਰ ਆਏ ਐ, ਝਾੜ ਮਾਜਰੇ ਜਾਏ ਨਾ ਵਿੱਚ ਜਿਹਨੂੰ ਫੈਕਟਰੀਆਂ ਆਈਆਂ ਮੈਨੂੰ ਬਹੁਤ ਧੁੰਦ ਬਾਈ ਰੋਡ ਪਰ ਲੱਗ ਗਈ ਗਿਰਨਾ।
ਹੂੰ। ਧੁੰਦ ਬਹੁਤ ਆ। ਹਾਂ
ਸਾਡੇ ਕਿੰਨੀ ਨਾ ਸਿੱਧੇ ਰੋਡ ਐ, ਸਿੱਧੀ ਜਗ੍ਹਾ ਐ, ਜਦ ਉੱਥੇ ਗਿਰਦੀ ਆਵੇਂ ਗਿਰਦੀ।
ਹਾਂ।
ਤੁਹਾਡੇ ਕਿੰਨੀ ਫਾਇਦਾ ਕਿਆ ਦੇਖਿਆ ਮੈਂ ਰਾਤ ਵੀ ਜਿੱਥੇ ਨੂੰ ਦਰਖਤ ਜ਼ਿਆਦਾ ਰੋਡ ਪਰ ਕਿਤੇ ਘਣੇ ਜੇ ਜੰਗਲ ਜਾ ਆ ਗਿਆ, ਪਹਾੜ ਆ ਗਿਆ, ਉੱਥੇ ਹੈ ਨਹੀਂ ਧੁੰਦ। ਸਾਨੂੰ ਆਹ ਫਾਇਦਾ ਰਹਿ ਗਿਆ, ਨਹੀਂ ਤਾਂ ਸਿੱਧੇ ਮਾ ਤਾਂ ਧੁੰਦ ਉਈਓ ਬਹੁਤ ਗਿਰਦੀ ਐ ਬਾਈ। ਅਸੀਂ ਤਾਂ ਬਹੁਤ ਔਖੇ ਆਏ ਆ ਚਾਚਾ।
ਸ਼ੀਸ਼ਮਾਂ ਵਿੱਚ ਤਾਂ ਬਹੁਤ ਹੋਣੀ ਧੁੰਦ ਨਾ।
ਹਾਂ ਬਹੁਤ ਧੁੰਦ ਸੰਘਣੀ, ਜਦੋਂ ਸਿਸ ਆ ਸਿਸਵਾਂ ਤੇ ਜਦ ਅਸੀਂ ਨਿਕਲੇ ਉੱਥੇ ਹੈ ਤੀ,
ਨਾ ਸਮਾਜ ਨਹੀਂ ਹੈ ਇੰਨੀ ਨੀ।
ਹਾਂ।
ਜਦੋਂ ਉੱਥੇ ਤੇ ਜੂੰ ਜੂੰ ਅੱਗੇ ਨੂੰ ਆਈ ਗਏ, ਬੱਦੀ ਆ ਗਏ, ਉੱਥੇ ਆ ਕੇ ਐਨ ਸੰਘਣੀ ਧੁੰਦ।
ਹਾਂ।
ਜਦੋਂ ਅਸੀਂ ਹਰੀਪੁਰ ਨੂੰ ਚੜ੍ਹੇ ਐ ਮੁੜੇ ਗੁਰਦੁਆਰਾ ਸਾਹਿਬ ਦੇ ਨਾਲ, ਉੱਥੇ ਬਹੁਤ ਧੁੰਦ।
ਅੱਜ ਵੀ ਹੋ ਜੀ ਹੁਣ ਇੱਥੇ ਦੇਖੋ।
ਹਾਂ ਜਿੰਨੀ ਇੱਧਰ ਧੁੱਪ ਪੈਂਦੀ ਨਾ, ਦੇਖ ਲਓ ਜੀ ਇੱਧਰ ਤਾਂ ਧੁੱਪ ਹੈ, ਸਾਡੇ ਪੰਜਾਬ 'ਚ ਪਤਾ ਨਹੀਂ ਕਿਆ ਹੋਣਾ।
ਹਾਂ,
ਮਨਜੀਤ ਕਰਿਆ ਪਤਾ?
ਸਾਡੇ ਲੋਹੜੀ ਤੋਂ ਬਾਅਦ ਪੈਣੀ ਆ ਧੁੰਦ।
ਅੱਛਾ ਲੋਹੜੀ ਤੇ ਬਾਅਦ।
ਹਾਂ,
ਇਹ ਵੀ ਹੈ ਫਰਕ। ਚਲੋ ਇੰਨਾ ਕੁ ਹੈ, ਇੰਨਾ ਪੰਦਰਾਂ ਵੀਹ ਦਿਨ ਇੱਧਰ ਫਾਇਦਾ ਹਨਾ ਜੀ, ਆ ਵੀ ਹੈ।
ਪੰਦਰਾਂ ਦਿਨ ਛੋੜ ਦੇ। ਹਾਂ।
ਤੇ ਹੁਣ ਚੱਲਦੇ ਜੀ, ਤੁਹਾਨੂੰ ਘੁਮਾ ਕੇ ਲਿਆਨੇ ਉੱਧਰ, ਆਪਾਂ ਜਾ ਕੇ ਆਨੇ, ਤੁਹਾਨੂੰ ਮਕਾਨਾਂ ਦਾ ਵੀ ਦਿਖਾ ਦਈਏ ਵੀ ਕਿੰਨੀ ਕੁ ਧੇੜ ਧੜਾਈ ਹੋ ਗਈ ਜੀ ਤੇ ਕਿਆ ਕੰਮ ਕਾਰ ਚੱਲ ਰਹੇ ਜੀ।
ਉੱਪਰ ਦਾ ਹੀ ਪਾਣੀ ਪੀਣਾ ਨਾ।
ਚਲੋ ਜੀ, ਬਣੇ ਰਹੋ ਨਾਲ, ਹੁਣ ਚੱਲਦੇ ਹਾਂ ਤੁਹਾਨੂੰ। ਦੇਖੋ ਅੱਜ ਮੌਸਮ ਦੇਖੋ, ਕਿਆ ਖੂਬਸੂਰਤ ਨਜ਼ਾਰਾ ਹੈ।
ਦਵਾਈ ਵੀ ਨਹੀਂ।
ਉਰੇ ਤੋਂ ਦ੍ਰਿਸ਼ ਦੇਖੋ, ਇਹ ਤੇ ਚਾਚੇ ਉਹਨਾਂ ਦੇ ਮਕਾਨ, ਇਹ ਸਾਹਮਣੇ ਜਿੱਥੇ ਦੇਖੋ ਅਸੀਂ ਬੈਠ ਕੇ ਤੁਹਾਡੇ ਨਾਲ ਗੱਲਾਂ ਕਰੇ ਕਰਦੇ ਆ। ਕਿਚਨ ਹੁੰਦਾ ਦਾ ਮੂਹਰੇ, ਤੇ ਪਿੱਛੇ ਬੱਕਰੀਆਂ ਬੁੱਕਰੀਆਂ ਆਪਣੇ ਗਿਆਂ ਵਾਸਤੇ ਤਾਂ, ਤੇ ਇਹ ਦੋ ਕਮਰੇ ਰਹਿ ਗਏ, ਜਿਹੜੇ ਦੋ ਕਮਰੇ ਹੀ ਰਹਿ ਗਏ ਬਸ, ਬਾਕੀ ਢੇੜ ਤੇ ਉਹ ਬੈਕ ਸਾਈਡ ਤੋਂ, ਤੇ ਆਹ ਕਿਚਨ ਢਾਹ ਤੇ ਆ। ਤੇ ਇਹ ਉਰਲਾ ਹੀ ਘਰ ਹੈ ਜਿਹੜਾ ਉਰਲਾ ਉਰਲਾ ਦਿਖਦਾ, ਉਹ ਪਰਲਾ ਦੇਖੋ ਤਰਪਾਲ ਪਾਈ ਆ ਉੱਥੇ, ਬੱਕਰੇ ਬੁੱਕਰੇ ਗਿਆਂ ਦਾ ਉੱਧਰ ਕੱਢਤੇ ਇਹਨਾਂ ਨੇ ਅਲੱਗ ਅਲੱਗ ਤੋਂ। ਤੇ ਉਹ ਇਹਨਾਂ ਦੀ ਮਾਸੀ ਦਾ ਤਾਂ ਮਨਜੀਤ ਦੀ ਮਾਸੀ ਦਾ, ਇਹ ਮਨਜੀਤ ਦੀ ਮੰਮੀ ਦਾ, ਜਣੋ ਦੋਏ ਭੈਣਾਂ ਦਾ ਹੋ ਗਿਆ, ਇਹ ਚਾਚੇ ਦਾ ਗੱਬੇ ਨੂੰ ਆ ਜਗ੍ਹਾ ਤੀ। ਤੇ ਹੁਣ ਜਿੰਨੇ ਵੀ ਆਪਣੇ ਨਾਲ ਸਬਸਕ੍ਰਾਈਬਰ ਜੁੜੇ ਹੋਏ, ਇੱਕ ਵਾਰੀ ਜ਼ਰੂਰ ਸੁਣ ਲਓ। ਤੇ ਮਨਜੀਤ ਦੀ ਮਾਸੀ ਤਾਂ ਲੱਗੀ, ਉਹਦੀ ਮੰਮੀ ਦੀ ਭੈਣ ਦੋਏ ਇੱਕ ਘਰ 'ਚ ਵਿਆਹੀ ਵੀ ਤੀਆਂ, ਚਾਚੇ ਉਹਨੇ ਤਿੰਨ ਭਰਾ ਤੇ, ਤੇ ਹੁਣ ਚਾਚਾ ਇੱਕ ਰਹਿ ਗਿਆ ਸਾਡਾ ਛੋਟੇ ਤੇ ਛੋਟਾ, ਤੇ ਦੋ ਬੜੇ ਸਾਡੇ ਡੈਡੀ ਹੋ ਗਿਆ ਮਨਜੀਤ ਉਹਨਾਂ ਦਾ ਡੈਡੀ ਤੇ ਮਾਸ ਮਾਸੜ ਹੋ ਗਿਆ, ਚਾਚਾ ਹੀ ਲਾ ਲਓ, ਮਾਸੜੇ ਬਣ ਗਿਆ ਫਿਰ। ਤੇ ਉਹਨਾਂ ਦੀ ਹੋਲੀ ਡੈਥ ਦੋਵਾਂ ਦੀ। ਦੇਖੋ ਜਦੋਂ ਉਹਨਾਂ ਦੀ ਡੈਥ ਹੋ ਲਈ, ਕੁੜੀਆਂ ਵਿਆਹ ਹੋ ਗਈਆਂ ਤੇ ਫਿਰ ਘਰ ਐਂ ਰੁਲ ਜਾਂਦੇ ਜੀ। ਮਨਜੀਤ ਦਾ ਭਰਾ ਹੈ ਤਾਂ ਉਹਦੀ ਵੀ ਡੈਥ ਹੋ ਲਈ, ਉਹਦੇ ਵਿਯੋਗ 'ਚ ਹੋ ਗਈ ਤੀ ਡੈਡੀ ਦੀ। ਤੇ ਲੋ ਜੀ, ਹੁਣ ਆਪਾਂ ਚੱਲਦੇ ਥੱਲੇ ਜਾ ਕੇ ਦੇਖ ਕੇ ਆਉਂਦੇ ਵੀ ਕਿੰਨੀ ਕੁ ਧੇੜ ਧੜਾਈ ਹੋਈ ਵੀ ਹੈ ਜੀ। ਤੇ ਬਾਕੀ ਅੱਜ ਲੇਬਰ ਲੱਗੀ ਨਹੀਂ, ਤੁਸੀਂ ਕਹੋਗੇ ਦੇਖੋ ਆਪਣੇ ਕਿੰਨੀ ਸ਼ਾਇਦ ਪੰਜਾਬ ਦਾ ਪਤਾ ਨਹੀਂ ਕਿੱਦਾਂ ਹੋਇਆ। ਤੇ ਗੱਲਬਾਤ ਇਸ ਤਰ੍ਹਾਂ ਹੈ, ਵਾਹ ਹੈ ਜੀ ਪਹਾੜ, ਹਸੀਨ ਵਾਦੀਆਂ ਹੈ ਵੀ ਹੋਈ। ਮੈਂ ਜ਼ੂਮ ਕਰ ਨਹੀਂ ਸਕਦਾ ਜੀ। ਤੇ ਆਪਾਂ ਨੀਚੇ ਚੱਲਦੇ। ਤੇ ਅੱਜ ਲੇਬਰ ਤਾਂ ਨਹੀਂ ਲੱਗੀ ਜੀ, ਕਿਉਂਕਿ ਲੇਬਰ ਹੈ ਜਿਹੜੀ ਉਹ ਕਹਿੰਦੇ ਵੀ ਸਾਡੇ ਕਿਸੇ ਬੱਚੇ ਦਾ ਅੱਜ ਬਰਥਡੇ ਹੈ, ਅਸੀਂ ਤਾਂ ਬਰਥਡੇ ਮਨਾਉਣਾ, ਅਸੀਂ ਛੁੱਟੀ ਕਰਨੀ ਹੈ, ਇਹ ਹੈ ਵੋ ਹੈ। ਚਲੋ ਉਹਨਾਂ ਨੇ ਕਰ ਲਈ। ਤੇ ਤੁਹਾਡੇ ਨਾਲ ਦੋ ਕੁ ਗੱਲਾਂ ਅੱਜ ਮੈਂ ਥੋੜ੍ਹਾ ਇੱਕ ਹੁਣ ਮੇਰੇ ਨਾਲ ਹੈ ਨਹੀਂ ਨਾ ਕੋਈ ਵੀ, ਤੇ ਆਪਾਂ ਨੀਚੇ ਜਾ ਕੇ ਹੀ ਗੱਲ ਕਰਦੇ ਹਾਂ ਜੀ। ਇਹ ਰਸਤਾ ਹੈ ਜੀ, ਇਹ ਰਸਤਾ ਚੜ੍ਹਦਾ ਹੈ, ਇਹ ਰਸਤਾ ਜਾਂਦਾ ਆਪਣਾ ਗੁਰਦੁਆਰਾ ਸਾਹਿਬ ਨੂੰ, ਇਹ ਪੱਕਾ ਹੋਊਗਾ ਜੀ। ਮਸ਼ੀਨ ਖੜ੍ਹੀ ਉੱਪਰ, ਇਹ ਵੀ ਖੇਤ ਚਾਚੇ ਉਹਨਾਂ ਦੇ ਆਲੇ ਦੁਆਲੇ ਸਾਰਾ ਚਾਚੇ ਉਹਨਾਂ ਦਾ ਹੀ ਹੈ। ਇਹ ਜਿੰਨਾ ਇਹ ਥੱਲੇ ਨੀਚੇ ਵੀ ਇੱਧਰ ਵੀ ਇਹ ਸਾਰਾ ਉਹਨਾਂ ਦਾ ਹੀ ਹੈ। ਤੇ ਹੁਣ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਇਹ ਲਓ ਜੀ, ਇਹ ਪੱਥਰ ਦੇਖੋ ਸਾਰੇ ਕੱਢ ਕੇ ਸਾਈਡ ਕਰੀ ਹੈ, ਤੇ ਇਹ ਢਾਹਿ ਗਿਆ ਪਿਛਲਾ। ਤੇ ਬਾਕੀ ਪਰਾਂ ਵੀ ਚੱਲਦੇ ਹਾਂ, ਕਰਨ ਬੈਠਿਆ। ਓ ਹੋ ਹੋ, ਬੱਲੇ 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 ਬੱਲੇ, ਥੋੜ੍ਹਾ ਕੁ ਆਰਾਮ ਤੇ ਹੀ ਜਾ ਹੋਣਾ ਜੀ। ਪੱਥਰ ਪੁੱਥਰ ਬਹੁਤ ਚਾਚੇ, ਚਾਚਾ ਕਹਿੰਦਾ ਵੀ ਇਹ ਨਿਊਆਂ 'ਚ ਪਾ ਦੇਣਾ ਜਿਹੜਾ ਅਸੀਂ ਕੱਢ ਰਹੇ ਹਾਂ ਨਾ, ਇਹ ਸਾਰਾ ਨਿਊਆਂ 'ਚ ਧੋ ਦੇਣਾ। ਹੋਰ ਬਈ ਜੱਸ ਕਰਨਾ, ਕਿੱਥੇ ਤੇਰੀ ਲੇਬਰ ਲਾਈ ਨੇ ਅੱਜ ਬੰਦੇ ਕੰਮ ਤੇ? ਇੱਕ ਇਹ ਹੈ ਬੰਦਾ ਲੇਬਰ ਵਾਲਾ, ਦੇਖੋ ਇੰਨਾ ਪੂਰਾ ਆਪਣਾ ਗੈਲੇ ਸਿਸਟਮ ਕਰ ਲਿਆ। ਤੇ ਹੁਣ ਹੌਲੀ ਹੌਲੀ ਇਹਨਾਂ ਨੇ ਇੱਧਰ ਕਰ ਲੈਣਾ।
ਤੇ ਇਹ ਹੈ ਜੀ ਜਿਹੜਾ ਆਪਣਾ ਇਹ ਮਨਜੀਤ ਉਹਨਾਂ ਦਾ ਘਰ ਹੈ। ਦੇਖੋ ਇਹ ਇਹ ਮਨਜੀਤ ਉਹਨਾਂ ਦਾ ਘਰ ਹੈ ਇੱਧਰ ਸਾਈਡ 'ਤੇ, ਮੈਂ ਤੁਹਾਨੂੰ ਇੱਕ ਵਾਰ ਦਿਖਾ ਵੀ ਲਿਆਨਾ। ਇਹ ਦੇਖੋ ਉਹ ਮੀਟਰ ਲੱਗਿਆ ਵਾ ਦੇਖੋ ਦੋਵਾਂ ਦਾ, ਉਹ ਮਾਸੀ ਦਾ ਤਾਂ ਪਰਾਂ ਦੋ ਕਮਰੇ, ਇਹ ਮਨਜੀਤ ਉਹਨਾਂ ਦਾ ਤਾਂ, ਤੇ ਇਹ ਤੀ ਰਸੋਈ। ਤੇ ਹੁਣ ਚਾਚਾ ਲੱਗਿਆ ਕਹਿਣ, ਕਹਿੰਦਾ ਵੀ ਬਿੰਦਰ ਤੁਸੀਂ ਉਰੇ ਕਿਆ ਕਰਨਾ? ਮੈਂ ਅਸੀਂ ਕੁਝ ਨਹੀਂ ਕਰਨਾ। ਕਹਿੰਦਾ ਫੇਰ ਮੈਂ ਤੁਹਾਡੀ ਸਲਾਹ ਕਿਆ ਏ, ਅਸੀਂ ਤੁਹਾਡੀ ਸਲਾਹ ਦੇ ਗੱਲ ਐਗਰੀ ਹੈ। ਕਹਿੰਦਾ ਵੀ ਜੇ ਤੁਸੀਂ ਮੰਨੋ ਇਹ ਘਰ ਦੇ ਇਹ ਇੱਧਰ ਇੱਧਰ ਵਾਲੇ ਇਹ ਇਹ ਰਸੋਈ ਚੱਕ ਹੋ ਜਾਵੇ ਮੂਹਰੇ ਤੇ, ਦੇਖੋ ਜਗ੍ਹਾ ਖੁੱਲ੍ਹ ਜਾਣੀ ਸਾਈਡ ਵਾਲੀ। ਜੇ ਆਪਾਂ ਨਾ ਇਹ ਰਸੋਈ ਚੱਕ ਦਈਏ ਤਾਂ ਜਗ੍ਹਾ ਖੁੱਲ੍ਹ ਜਾਣੀ, ਇਹ ਸਿਰੇ ਤੱਕ ਇੱਕ ਹੋ ਜਾਣਾ ਰਸਤਾ, ਹੈ ਕਿ ਨਹੀਂ ਜੀ? ਇਹ ਰਸੋਈ ਮੂਹਰੇ ਵੱਧ ਹੈ, ਇੰਨਾ ਕੁ ਰਸਤਾ ਸਾਈਡ ਪਰ। ਤਾਂ ਮੈਂ ਕਹਿ ਰਿਹਾ ਵੀ ਕੋਈ ਨਹੀਂ ਚਾਚਾ, ਜਿੱਦਾਂ ਤੇਰੀ ਸਲਾਹ ਏ ਸਿਰ ਮੱਥੇ ਤੂੰ ਕਰ। ਚਾਚਾ ਕਹਿੰਦਾ ਵੀ ਦੇਖੋ ਆਹ ਗੱਬੇ ਨੂੰ ਗੈਲਰੀ ਛੱਡੀ ਵੀ ਚਾਚੇ ਉਹਨਾਂ ਦਾ ਆ ਤਾਂ ਦੇਖੋ ਕੰਧ ਟੇਢੀ ਹੋਈ ਵੀ ਹੈ ਨਾ, ਕੰਧ ਟੇਢੀ ਹੋਈ ਵੀ ਹੈ, ਦੇਖੋ ਆਹ ਸਿੱਧੀ ਜਾ ਰਹੀ, ਉਹ ਟੇਢੀ ਹੋਈ ਵੀ ਕੰਧ, ਕੰਧ ਟੇਢੀ ਹੈ। ਤੇ ਗੱਲਬਾਤ ਇਹ ਹੋ ਰਹੀ ਹੈ ਵੀ ਚਾਚਾ ਕਹਿੰਦਾ ਵੀ ਕਿਉਂ ਨਾ ਬਿੰਦਰ ਤੁਸੀਂ ਬਣਾਉਣਾ ਉਰੇ ਇਹ, ਜਾਂ ਤਾਂ ਇਹਨੂੰ ਇਹ ਕਹਿੰਦਾ ਠੀਕ ਕਰਕੇ ਉੱਪਰ ਕਹਿੰਦਾ ਆਪਣਾ ਮਿੱਟੀ ਮੁੱਟੀ ਤਾਰ ਕੇ ਉੱਪਰ ਲੈਂਟਰ ਗੇਰ ਦਿਓ ਇਹਦੇ ਉੱਪਰ, ਪੱਥਰ ਠੀਕ ਹੈ ਕਹਿੰਦਾ। ਮੈਂ ਨਹੀਂ ਚਾਚਾ ਅਜੇ ਮਨ ਨਹੀਂ ਹੈਗਾ। ਬਾਕੀ ਮੈਂ ਮਨਜੀਤ ਉਹਨਾਂ ਨੂੰ ਪੁੱਛਿਆ ਦੱਸੋ ਭਾਈ ਕਿਆ ਕਰਨਾ, ਕੋਈ ਨਹੀਂ ਲੱਗ ਜੂਗਾ ਚਾਲੀ ਪੰਜਾਹ ਹਜ਼ਾਰ, ਸੱਠ ਲੱਗ ਜੂ, ਲੱਖ ਲੱਗ ਜੂ। ਤੇ ਚਾਚਾ ਕਹਿੰਦਾ ਵੀ ਮੰਨੋ ਨਹੀਂ ਫਿਰ ਐਂ ਕਰੋ ਜੇ ਤੁਸੀਂ ਨਹੀਂ ਬਿੰਦਰ ਕਹਿੰਦਾ ਕੁਛ ਕਰਨਾ, ਵੀ ਵੈਸੇ ਤਾਂ ਕੋਈ ਚੱਕਰ ਨਹੀਂ ਚਾਚੇ ਨਾਲ, ਮਸ਼ੀਨ ਜਿਹੜੀ ਖੜੀ ਹੈ ਜੀ ਉਹ ਪੱਥਰ ਕੱਢਦੇ ਆ ਤੇ ਚਾਚਾ ਪੱਥਰ ਤੜਵਾ ਕੇ ਕਸੌਲੀ ਭੇਜਦਾ। ਕਹਿੰਦਾ ਵੀ ਮੈਨੂੰ ਕੋਈ ਲੋੜ ਨਹੀਂ, ਨਹੀਂ ਦੱਸੋ। ਕਹਿੰਦਾ ਨਹੀਂ, ਕਹਿੰਦਾ ਵੀ ਬਿੰਦਰਾ ਦੇਖੋ ਅਸੀਂ ਮੈਂ ਪਿਛਲੀ ਵਾਰ ਜਦੋਂ ਨਾ ਆਪਣਾ ਸੰਨ ਬਾਰਾਂ ਤੇਰਾਂ ਚ ਆ ਕੇ ਨਾ ਮੈਂ ਇਹ ਜਦ ਮੰਮੀ ਹੁੰਦੀ ਤੀ, ਮੈਂ ਗਾਰਡਰ ਉੱਧਰ ਮੰਮੀ ਕਹਿੰਦੀ ਵੀ ਆਪਣੀ ਛੱਤ ਗਿਰ ਗਈ, ਮੈਂ ਚਾ ਛੇ ਗਾਰਡਰ ਲਿਆਇਆ ਤਾਂ ਤਿੰਨ ਇਹ ਪਾਏ ਵੇ, ਤਿੰਨ ਅੱਗੇ ਐ ਤੇ ਛੱਤ ਪਾ ਗਿਆ ਤਾ ਜੀ। ਤੇ ਉਸ ਤੋਂ ਬਾਅਦ ਹੁਣ ਚਾਚਾ ਕਹਿੰਦਾ ਵੀ ਬਿੰਦਰ ਐਂ ਕਰ ਵੀ ਜੇ ਤੁਸੀਂ ਨਹੀਂ ਬਣਾਉਣਾ ਕਿਉਂ ਨਾ ਆਪਾਂ ਕਹਿੰਦਾ ਤੁਸੀਂ ਮੈਨੂੰ ਆਪਣੇ ਵਾਲੇ ਇਹ ਪੱਥਰ ਦੇ ਦਿਓ, ਇਹ ਤਿੰਨ ਕੰਧਾਂ, ਇੱਕ ਤਾਂ ਬੈਕ ਸਾਈਡ, ਇੱਕ ਆਹ ਸਾਈਡ ਵਾਲੀ, ਇੱਕ ਤੁਸੀਂ ਮੂਹਰੇ ਦੇਖ ਹੀ ਲਈ ਰਸੋਈ। ਮੈਂ ਫੇਰ ਕਹਿੰਦਾ ਵੀ ਇਹ ਪੱਥਰ ਦੇ ਦਿਓ, ਕਹਿੰਦਾ ਵੀ ਮੈਂ ਇੱਧਰ ਲਾ ਦਿੰਦਾ। ਮੈਂ ਲਾ ਲੈ ਬਈ, ਕਿਉਂਕਿ ਜਿਹੜੇ ਇਹ ਪੱਥਰ ਹੈ ਨਾ ਕਹਿੰਦਾ ਪਹਿਲੇ ਇਹੋ ਜਿਹੇ ਪੱਥਰ ਮਿਲਦੇ ਨਹੀਂ ਸਿੱਧੇ। ਦੇਖੋ ਕਿੰਨੀ ਸੋਹਣੀ ਪਹਿਲਾਂ ਟੀਪ ਕਰਕੇ ਤੇ ਕੋਈ ਕਹਿ ਦੂਗਾ ਜੀ ਆਪਣੇ ਕਿ ਨਹੀਂ ਲਪਾਈ ਕਰੀ ਵੀ ਨਹੀਂ ਹੁੰਦੀ ਜੀ ਇਹੋ ਜਿਹੀ ਹੈ ਜੀ। ਤੇ ਇਹ ਦੇਖੋ ਜੀ ਕਿਆ ਕਿਆ ਦੇ ਆਪ ਤਾਂ ਕੰਧਾਂ 'ਚ ਪਹਿਲਾਂ ਕਿੰਨੀ ਚੌੜੀ ਕੰਧ ਆ, ਪਹਿਲਾਂ ਪਹਿਲਾਂ ਡੇਢ ਫੁੱਟ ਦੀ ਕੰਧ ਹੈ ਜੀ, ਡੇਢ ਫੁੱਟ ਦੀ, ਡੇਢ ਫੁੱਟ ਹਾਂ ਡੇਢ ਹੱਥ ਦੀ ਕੰਧ ਹੈ ਜੀ। ਉਹ ਦੇਖੋ ਜਿੰਨੀ ਟੇਢੀ ਹੋਈ ਗਈ ਨਾ ਉਹਦੇ 'ਚ ਪੱਥਰ ਲਾਏ ਵੇ ਆ, ਬਾਕੀ ਪੱਥਰ ਖਿਸਕੇ ਹੋਣੇ ਹਨਾ ਜੀ। ਤੇ ਉੱਪਰ ਦੇਖੋ ਕਿੰਨਾ ਸੋਹਣਾ ਛਾਜਰੀ ਜੀ ਬਣਾਈ ਵੀ ਹੈ, ਸਲੇਪਾਂ ਜਿਹੀਆਂ ਲਾ ਕੇ ਇਹ ਦੇਖੋ ਇੱਧਰ ਵੀ ਲਾਈ ਵੀ ਐ, ਦੇਖੋ ਐਨ ਗੁਣੀਏ 'ਚ ਇਹ ਤਾਂ।
ਇਹ ਤਾਂ ਐਨ ਗੁਣੀਆਂ ਚ ਹੈ ਮਨਜੀਤ ਹੁੰਦਾ ਜਿਹੜਾ ਮਕਾਨ ਤਾਂ। ਤੇ ਇਹ ਦੇਖੋ, ਇਹਦੀ 'ਚ ਵੀ ਲਾਈ ਵੀ ਆ। ਤੇ ਕਿਚਨ ਦੇ ਵਿੱਚ ਜਿੰਨਾ ਵੀ ਲਾਇਆ ਵਾ ਤਾਂ ਮਾਰ ਉੱਪਰ ਆਪਣਾ ਬਾਂਸ ਬੂੰਸ ਪਾ ਕੇ ਛੱਤ ਬਣਾਈ ਤੇ ਉਹ ਪਰਾਂ ਕਰਤੇ ਜੀ। ਤੇ ਚਲੋ ਚੱਲਦੇ ਹਾਂ, ਬਾਕੀ ਗੱਲਬਾਤ ਕਰੂੰਗੇ ਆਪਾਂ। ਜਿਹੜਾ ਅੰਕਲ ਹੈ ਨਾ ਆਪਣਾ ਵੀਰ, ਤੁਹਾਨੂੰ ਮਿਲਾਇਆ ਸ਼ੁਰੂ 'ਚ, ਉਹ ਵੀਰ ਇਹ ਲੇਬਰ ਲੈ ਕੇ ਆਇਆ। ਵੀਰ ਨੂੰ ਇਹ ਪਤਾ ਸਾਰਾ ਕੁਛ ਕਿੱਦਾਂ, ਉਹਦੇ ਕੋਲ ਫੇਰ ਆਪਾਂ ਖੜੂੰਗੇ ਅਗਲੇ ਬਲੌਗ ਵਿੱਚ, ਫੇਰ ਤੁਹਾਨੂੰ ਸਾਰਾ ਕੁਝ ਪੁੱਛ ਪ੍ਰਤੀਤ। ਤੇ ਚਲੋ ਠੀਕ ਹੈ ਜੀ, ਚੱਲਦੇ ਹੁਣ, ਚੱਲੀਏ ਬਈ ਕਰਨ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਦਾ ਜੀ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਇਜਾਜ਼ਤ। ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਹੱਸਦੇ ਵਸਦੇ ਰਹੋ ਤੇ ਚੜ੍ਹਦੀਆਂ ਕਲਾਂ 'ਚ ਰਹੋ। ਹੁਣ ਆਪਣੇ ਬਲੌਗ ਦਾ ਕਰਿਓ ਜੀ ਇੰਤਜ਼ਾਰ, ਅਗਲਾ ਬਲੌਗ ਕੀ ਕੀ ਆਊਗਾ। ਬਣੇ ਰਹੋ ਬਲੌਗ ਦੇ ਨਾਲ ਤੇ ਬਲੌਗ ਨੂੰ ਫੁੱਲ ਵਾਚ ਕਰਿਓ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਉਹ ਦੇਖੋ ਆਪਾਂ ਲਸਣ ਲਾ ਕੇ ਗਏ ਤੇ ਤੇ ਇਸ ਵਾਰ ਚਾਚੇ ਉਹਨੇ ਉੱਧਰ ਚਲੇ ਗਏ, ਇੱਧਰ ਕੁਛ ਨਹੀਂ ਲਾਇਆ ਉਹਨਾਂ ਨੇ। ਜੇ ਲਾਇਆ ਤਾਂ ਉਹ ਕਹਿੰਦੇ ਬੱਕਰੇ ਖਾ ਗਏ, ਕਿਉਂਕਿ ਦੇਖ ਰੇਖ ਹੈ ਨਹੀਂ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਸਾਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਲਾਸਟ।
ਆਪਾਂ ਦੇਖੋ ਆਪਾਂ ਆਪਾਂ ਖੱਟੇ ਉਹਦੇ ਖੱਟਾ ਲੱਗਿਆ ਅੰਦਰ। ਖਾਈਏ ਵੱਢ ਕੇ ਉਹਨੂੰ?
ਹਾਂ, ਖੱਟੇ ਲੱਗੇ। ਹਾਂ, ਉਹ ਲੱਗਿਆ
ਨਾਲੇ ਮਸਾਲਾ ਜਿਹਾ ਬਣਾ ਕੇ ਖਾਵਾਂਗੇ ਮਿਰਚ ਵਾਲਾ।
ਆ ਵੀ ਲੱਗਿਆ ਵਾ ਦੇਖ।
ਤੋੜਾ ਮਿਰਚ ਵਾਲਾ ਮਸਾਲਾ ਜਿਹਾ ਬਣਾ ਕੇ।
ਚਲੋ ਠੀਕ ਹੈ ਜੀ, ਇੱਕ ਵਾਰੀ ਵਿਊ ਦੇਖੋ। ਚਲੋ ਠੀਕ ਹੈ ਜੀ, ਸਤਿ ਸ੍ਰੀ।
ਉਹ ਬਾਈ।